ਇਹ ਕਹਿੰਦੇ ਆ ਵੀ ਧੰਦਾ ਨਹੀਂ ਇਹ ਮਾੜਾ, ਮਾੜੇ ਨਸ਼ਿਆਂ ਤੋਂ ਤੁਸੀਂ ਬਚੋ, ਇਹ ਧੰਦਾ ਬਹੁਤ ਚੰਗਾ ਜੀ।
ਹਾਂਜੀ।
ਮੇਮਣਿਆਂ ਦੇ ਵੀ ਪੈਸੇ ਵੱਟੇ ਜਾਂਦੇ ਆ, ਬੱਕਰੀ ਦੇ ਵੀ ਚੰਗੇ ਵੱਟੇ ਜਾਂਦੇ ਆ, ਬੱਕਰੀ ਮਰਦੀ ਮਰਦੀ ਵੀ ਪੈਸੇ ਤੁਹਾਨੂੰ ਦੇ ਜਾਂਦੀ ਆ।
ਹਾਂਜੀ, ਦੁੱਧ ਵੀ ਵੇਚਦੇ ਹਨਾ ਜੀ?
ਤੇ ਦੁੱਧ ਵੀ ਅਸੀਂ ਵੇਚਦੇ ਆ, ਦੁੱਧ ਅਸੀਂ ਵੇਚਦੇ ਆ, ਦੁੱਧ ਦੇ ਵੀ ਪੈਸੇ ਬਣ ਜਾਂਦੇ ਆ ਚਾਰ। ਬਾਕੀ ਮੀਂਗਣਾ ਜਿਹੜੀਆਂ ਵੇਚਦੇ ਆ ਉਹਨਾਂ ਦੇ ਵੀ ਪੈਸੇ ਬਣ ਜਾਂਦੇ ਆ ਚਾਰ। ਇਹ ਜਾਣੀ ਪੈਸੇ ਵਾਲੀ ਕਮਾਈ ਹੈ ਜੇ ਤੁਸੀਂ ਸੱਚੇ ਦਿਲੋਂ ਕਰੋਗੇ ਤਾਂ।
ਠੀਕ ਹੈ। ਠੀਕ ਹੈ, ਮੰਨ ਲਾ ਵੀ ਸਾਰੇ ਕਾਸੇ ਤੋਂ ਹੀ ਕਮਾਈ ਆ ਨਾ।
ਹਾਂਜੀ, ਸਾਰੇ ਪਾਸੇ ਤੋਂ ਜੀ, ਵੀਡੀਓ ਵਾਲੇ ਭਰਾ, ਸਾਰੇ ਪਾਸੇ ਤੋਂ ਕਮਾਈ ਹੈ।
ਤੇ
ਕਮਾਈ ਇਹ ਹੈਗੀ ਬਹੁਤ ਵਧੀਆ।
ਜੇ ਮੰਨ ਲਓ ਵੀ ਤੁਹਾਨੂੰ ਅੱਜ ਹੀ ਪੈਸਿਆਂ ਦੀ ਲੋੜ ਪੈ ਜੇ, ਮੌਕੇ ਤੇ ਵਿਕ ਜਾਂਦੀਆਂ ਜੀ?
ਹਾਂ ਜੀ, ਇਹ ਮੌਕੇ ਤੇ ਜੀ ਜੇਬ 'ਚ ਪੈਸੇ ਆ, ਜਦੋਂ ਇੱਕ ਮੇਮਣਾ ਵੇਚਤਾ, ਛੇ ਦਾ ਵੇਚ ਲਓ, ਸਾਢੇ ਛੇ ਦਾ ਵੇਚ ਲਓ, ਤੇ ਜੇਬ 'ਚ ਪੈਸੇ ਹੀ ਪੈਸੇ ਤੁਹਾਡੇ, ਰੋਜ਼ ਪੈਸੇ ਦੀ ਕਮਾਈ ਹੈ। ਜੇ ਤੁਸੀਂ ਕਰੋਗੇ ਤਾਂ, ਜੇ ਇਹਨਾਂ ਦੀ ਪਰਵਰਿਸ਼ ਕਰੋਗੇ, ਸਾਰਾ ਕੁਝ ਤੁਹਾਨੂੰ ਮਿਲੂਗਾ ਜੀ।
ਅੱਛਾ।
ਅਸੀਂ ਬਾਹਰ ਹੀ ਛੱਡਦੇ ਹਾਂ ਇਹਨਾਂ ਨੂੰ ਜੀ, ਚਰਾ ਚੁਰਾ ਹੁੰਦਾ ਬਾਹਰ, ਜਿਹੜਾ ਸਿਆਲ ਦਾ ਮਹੀਨਾ ਹੁੰਦਾ।
ਹਾਂਜੀ।
ਬਾਕੀ ਉਹ ਜੀ ਇਹਨਾਂ ਨੂੰ ਮੱਕੀ ਮੁੱਕੀ ਜਿਹੋ ਜਿਹੀ ਖੁਰਾਕ ਹੁੰਦੀ ਉਹੋ ਜਿਹੀ ਸਰਦੀ ਇਹਨਾਂ ਨੂੰ ਪਾਉਣੇ ਆ। ਸਰਦੀ 'ਚ ਮੂੰਗੀ ਦਾ ਨੀਰਾ ਹੋਇਆ, ਗੁਆਰੇ ਦਾ ਨੀਰਾ ਹੋਇਆ, ਉਹ ਇਹਨਾਂ ਨੂੰ ਪਾਉਣੇ ਆ।
ਘਰੇ ਵੀ ਪਾ ਠੀਕ। ਇਹ ਸਵੇਰੇ ਕਿੰਨੇ ਵਜੇ ਛੱਡਦੇ ਆਪਾਂ ਜੀ?
ਸਵੇਰੇ ਜੀ ਇਹਨਾਂ ਨੂੰ ਅਸੀਂ ਦਸ ਗਿਆਰਾਂ ਵਜੇ ਪਾਣੀ ਪੂਣੀ ਪਿਆ ਕੇ ਦਸ ਗਿਆਰਾਂ ਵਜੇ ਕੱਢ ਲੈਂਦੇ ਹਾਂ ਬਾਹਰ। ਉਦੋਂ ਬਾਅਦ ਇਹਨਾਂ ਨੂੰ ਹੌਲੀ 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 ਚਾਰਦੇ ਚਾਰਦੇ ਤੁਰੇ ਜਾਂਦੇ ਆ। ਫਿਰ ਅਸੀਂ ਗਿਆਰਾਂ ਬਾਰਾਂ ਤੋਂ ਬਾਰਾਂ ਤੋਂ ਲੈ ਕੇ ਇੱਕ ਤਾਈਂ ਅਸੀਂ ਚਾਹ ਪਾਣੀ ਦਾ ਸਿਸਟਮ, ਜਦੋਂ ਇੱਕ ਵੱਜ ਜਾਂਦਾ ਜਾਂ ਡੇਢ ਵੱਜ ਜਾਂਦਾ, ਉਦੋਂ ਚਾਹ ਪਾਣੀ ਦਾ ਸਿਸਟਮ ਕਰਦੇ ਹਾਂ।
ਅੱਛਾ। ਤੇ ਚਾਹ ਤੇ ਚਾਹ ਵੀ ਬੱਕਰੀਆਂ ਵਾਲਿਆਂ ਦੀ ਤਾਂ ਬਹੁਤ ਸਵਾਦ ਹੁੰਦੀ ਹੈ ਨਾ ਜੀ, ਮੈਂ ਵੀ ਪੀਤੀ ਅੱਜ। ਇਹ ਕੀ ਕਾਰਨ ਆ ਜੀ, ਚਾਹ ਬਹੁਤ ਸਵਾਦ ਹੁੰਦੀ?
ਇਹ ਜੀ ਹੁਣ ਮੇਰੀ ਗੱਲ ਸੁਣੋ, ਜਿਵੇਂ ਕਹਿੰਦੇ ਹੁੰਦੇ ਆ ਨਾ ਅੱਗੇ ਸਿਆਣੇ ਵੀ ਆਪਦੀ ਮਹਿੰ ਦਾ ਦੁੱਧ ਹੈ, ਕਿੱਥੇ ਮਰਜ਼ੀ ਪਾ ਕੇ ਪੀ ਲਓ। ਅਸੀਂ ਪਹਿਲੀ ਗੱਲ ਤਾਂ ਚਾਹ ਪੱਤੀ ਚੰਗੀ ਪਾਉਣੇ ਆ, ਦੁੱਧ ਬਾਅਦ ਪੂਰਾ ਪਾਉਣੇ ਆ।
ਹਾਂਜੀ।
ਬਾਕੀ ਨਾ ਅਸੀਂ ਚਾਹ ਨੂੰ ਉਬਾਲੇ ਵੱਧ ਦਵਾਉਣੇ, ਜਿਹੜੇ ਅਸੀਂ ਜਿਉਂ-ਜਿਉਂ ਉਬਾਲੇ ਦਵਾਈ ਜਾਂਦੇ ਆ, ਚਾਹ ਤਿਉਂ ਤਿਉਂ ਸਵਾਦ ਬਣੀ ਜਾਂਦੀ ਹੈ।
ਹਾਂਜੀ, ਬਾਕੀ ਬਾਕੀ ਤਾਜ਼ਾ ਦੁੱਧ ਹੋ ਜਾਂਦਾ।
ਤਾਜ਼ਾ ਦੁੱਧ ਪਾ ਕੇ, ਚੰਗਾ ਰਾਸਣ ਰੂਸਣ ਪਾ ਕੇ, ਪੂਰੀ ਕਾੜ ਕੇ ਬਣਾਉਂਦੇ ਆ, ਦੇ ਉਬਾਲੇ ਤੇ ਉਬਾਲਾ ਝੋਕਾ ਲਾਈ ਜਾਂਦੇ ਆ, ਉਬਾਲੇ ਤੇ ਉਬਾਲਾ ਦੇਈ ਜਾਂਦੇ, ਚਾਹ ਸਵਾਦ ਬਣੀ ਜਾਂਦੀ ਹੈ।
ਚਾਹ ਬਹੁਤ ਸਵਾਦ ਹੁੰਦੀ ਹੈ ਨਾ ਜੀ।
ਹਾਂ, ਤੁਸੀਂ ਅੱਜ ਚਾਹ ਪੀਤੀ ਆ, ਤੁਸੀਂ ਦੱਸਿਆ, ਤੁਸੀਂ ਸਾਨੂੰ ਅੱਜ ਹੀ ਯਾਦ ਕਰਿਆ ਵੀ ਚਾਹ ਪਿਆਈ ਸਾਨੂੰ ਪੂਰੀ ਵਧੀਆ।
ਹਾਂ, ਬਹੁਤ ਸਵਾਦ ਚਾਹ ਬਣਾਈ ਹੈ। ਹਾਂਜੀ, ਕਹਿ ਦਿੰਦੇ ਆ ਜੀ ਵੀ ਸੈੱਲ ਸੁੱਲ ਘੱਟ ਜਾਂਦੇ ਆ ਜੀ, ਬੱਕਰੀਆਂ ਦੇ ਦੁੱਧ ਪੂਰੇ ਕਰਦੇ ਆ, ਉਹਦੇ ਬਾਰੇ ਕਿਵੇਂ ਆ ਜੀ?
ਉਹਦੇ ਬਾਰੇ ਜੀ ਤੁਹਾਨੂੰ ਇਹ ਜਾਣਕਾਰੀ ਅਸੀਂ ਦਿੰਨੇ ਆ, ਪੰਜ ਛੇ ਦਿਨ ਤਾਂ ਤੁਸੀਂ ਇਹਦਾ ਚਾਹ ਤੋਂ ਪਹਿਲਾਂ ਦੁੱਧ ਪੀਓ, ਬੱਕਰੀ ਦਾ ਦੁੱਧ ਪੀਓ ਪੂਰਾ, ਚੋਣ ਸਾਰ ਦੁੱਧ ਪੀਣਾ।
ਹਾਂਜੀ। ਅੱਛਾ, ਬੱਕਰੀ ਦਾ ਜੀ। ਅੱਛਾ, ਇੱਕ ਗੱਲ ਜੀ ਤੁਹਾਡੀ ਵਿੱਚ ਆ, ਤੇ ਇਹ ਬੱਕਰੀ ਜਾਂ ਜਿਵੇਂ ਮੰਨ ਲਾ ਜੀ ਘਰੇ ਕਈਆਂ ਦੀਆਂ ਰੱਖੀਆਂ, ਉਹਦੀ?
ਉਹਦਾ ਜੀ ਦੁੱਧ ਨਹੀਂ ਕਾਮਯਾਬ ਉੱਡਾ, ਉਹ ਆਇਆ ਉਹ ਕੌੜਾ ਕਸਾਲਾ ਨਹੀਂ ਖਾਂਦੀ, ਇਹਨੇ ਕਿਤੇ ਉੱਥੋਂ ਟੂਸਾ ਤੋੜ ਲਿਆ, ਨਿੰਮ ਖਾ ਲਈ, ਡੇਕ ਖਾ ਲਈ, ਆਹ ਚੀਜ਼ਾਂ ਖਾਈ ਜਾਂਦੀ ਆ ਇਹ।
ਅੱਛਾ।
ਇਹਦੇ ਇਹਦਾ ਦੁੱਧ 'ਚ ਤੱਤ ਬਾਹਲੇ ਆ, ਉਹ ਦੁੱਧ 'ਚ ਤੱਤ ਹੈ ਨਹੀਂ ਜੀ।
ਠੀਕ ਆ, ਖਾਣਾ ਖਾਣ ਪਾਣ ਦਾ ਫਰਕ ਆ ਉਹਦਾ ਤੇ ਇਹਦਾ।
ਇਹ ਉਹਦਾ ਇਹਦਾ ਤੇ ਉਹਦਾ ਖਾਣ ਪਾਣ ਦਾ ਫਰਕ ਆ। ਹਾਂ ਜੀ, ਜਿਹੜਾ ਇਹਨੇ ਖਾਣਾ ਉਹਨਾਂ ਨੂੰ ਘਰੇ ਉਹ ਚੀਜ਼ ਨਹੀਂ ਮਿਲਦੀ ਗੀ।
ਅੱਛਾ, ਆਪਾਂ ਅੱਛਾ, ਆਪਾਂ ਕਿੰਨੇ ਦਿਨਾਂ ਆਪਾਂ ਸਵੇਰੇ ਦੁੱਧ ਪੀਣਾ ਜੀ?
ਦੁੱਧ ਜੀ ਤੜਕੇ ਚਾਹ ਉੱਠਣ ਤੋਂ ਪੀਣ ਤੋਂ ਪਹਿਲਾਂ ਉੱਠਣ ਸਾਰ ਤਾਜ਼ਾ ਚੋ ਕੇ ਹੀ ਪੀਣਾ।
ਅੱਛਾ।
ਉਦੋਂ ਬਾਅਦ ਦੁੱਧ ਪੀਣ ਸਾਰ ਤੁਸੀਂ ਚਿੱਬੜਾਂ ਦੀ ਚਟਣੀ ਚਾਰ ਪੰਜ ਦਿਨ ਨਾਲ ਖਾ ਲਓ, ਤੁਹਾਨੂੰ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ।
ਅੱਛਾ,
ਪੰਜ ਛੇ ਦਿਨਾਂ 'ਚ ਸੈੱਲ ਤੁਹਾਡੇ ਪੂਰੇ ਹੋ ਜਾਣਗੇ, ਦਵਾਈਆਂ ਤੋਂ ਤੁਸੀਂ ਬਚ ਕੇ ਰਹੋਗੇ, ਚੰਗੇ ਸਿਹਤ ਬਣੀ ਰਹੂਗੀ ਤੁਹਾਡੀ।
ਇੰਨਾ ਗੁਣਕਾਰੀ ਹੈ ਨਾ ਜੀ ਬੱਕਰੀਆਂ।
ਇੰਨੇ ਇੰਨੇ ਤੱਤ ਆ ਜੀ ਇਹਦੇ ਦੁੱਧ 'ਚ।
ਠੀਕ ਹੈ, ਸਰੀਰ 'ਚ ਕੋਈ ਵੀ ਘਾਟ ਹੈ ਨਾ ਨਹੀਂ।
ਹਾਂ ਜੀ, ਸਭ ਪੂਰੀ ਕਰਦੇ ਆ ਜੀ। ਮੈਂ ਪਹਿਲਾਂ ਮੱਝਾਂ ਦਾ ਵਪਾਰ ਵੀ ਕਰਿਆ, ਉਸ ਤੋਂ ਬਾਅਦ ਮੈਂ ਪਹਿਲਾਂ ਚਾਰੀਆਂ ਤੀਹ ਸਾਲ, ਉਸ ਤੋਂ ਬਾਅਦ ਮੈਂ ਹੁਣ ਫੇਰ ਲੈ ਲਈਆਂ।
ਹਾਂ।
ਦੋ ਤਿੰਨ ਰੋਗ ਤਾਂ ਮੇਰੇ ਹੀ ਵੱਢੇ ਗਏ। ਇੱਕ ਮੇਰੀ ਬਲੱਡ ਵਾਲੀ ਗੋਲੀ ਸੀ, ਉਹ ਵੀ ਛੁੱਟ ਗਈ।
ਅੱਛਾ। ਅੱਛਾ।
ਬਵਾਸੀਰ ਦਾ ਹੀ ਪੂਰਾ ਦੁੱਧ ਨੇ ਫਾਇਦਾ ਕਰਿਆ, ਦੁੱਧ ਚਾਣੇ ਜੀ ਇੰਨੇ ਗੁਣ ਇਹਦੇ 'ਚ,
ਅੱਛਾ, ਬਵਾਸੀਰ ਵੀ ਠੀਕ ਹੋ ਗਿਆ ਇਹਦੇ ਨਾਲ ਤੇ ਬਲੱਡ ਵੀ ਸਹੀ ਰਹਿਣ ਲੱਗ।
ਉਹ ਵੀ ਠੀਕ ਹੋ ਗਈ ਜੀ ਆਪਣੀ। ਹਾਂ, ਬਲੱਡ ਵੀ ਸਹੀ ਰਹਿੰਦਾ, ਗੋਲੀ ਵੀ ਛੁੱਟ ਗਈ ਜੀ ਆਪਣੀ।
ਅੱਛਾ, ਇੰਨਾ ਹਨਾ।
ਹਾਂ, ਇੰਨੇ ਇੰਨੇ ਤੱਤ ਆ ਜੀ ਇਹਦੇ ਦੁੱਧ 'ਚ।
ਤੇ ਜਿਵੇਂ ਆਮ ਡਾਕਟਰ ਵੀ ਛੋਟੇ ਬੱਚੇ ਨੂੰ ਵੀ ਕਹਿ ਦਿੰਦੇ ਹਨਾ ਜੀ ਬੱਕਰੀ ਦਾ ਦੁੱਧ ਪਿਆਓ।
ਹਾਂ ਜੀ, ਉਹ ਤਾਂ ਜਿਹੜਾ ਡੱਬੇ 'ਚ ਰੱਖ ਕੇ ਪਿਆਉਂਦੇ ਆ। ਮੈਂ ਬਠਿੰਡੇ ਵੀ ਗਿਆ ਸੀ, ਬਠਿੰਡੇ ਵਾਲਾ ਡਾਕਟਰ ਕਹਿੰਦਾ ਬੱਕਰੀ ਦਾ ਦੁੱਧ ਬਹੁਤ ਮਹਿੰਗਾ ਵਿਕਦਾ, ਸ਼ਹਿਰ 'ਚ ਤਾਂ ਤਿੰਨ ਤਿੰਨ ਸੌ ਨੂੰ, ਚਾਰ ਚਾਰ ਸੌ ਨੂੰ ਕਿੱਲੋ ਵਿਕੀ ਜਾਂਦਾ।
ਹਾਂਜੀ।
ਪਿੰਡਾਂ 'ਚ ਤਾਂ ਜੀ ਆਪਣਾ ਮੂੰਹ ਮੱਥਾ ਕੁੱਲ ਦੇ ਜਾਣਾ ਹੁੰਦਾ, ਜੇ ਪੈਸੇ ਸਾਨੂੰ ਦੇ ਤੇ ਤਾਂ ਨਹੀਂ, ਨਾ ਦੇਊ ਤਾਂ ਨਹੀਂ ਅਸੀਂ ਲੈਂਦੇ।
ਅੱਛਾ।
ਕਹਿੰਦੀਆਂ ਚੱਲ ਵੀ ਦੁੱਧ ਹੀ ਆ, ਪਾਈਆ ਪੀ ਲਿਆ ਤਾਂ ਇਹਨੇ ਕੀ ਹੁੰਦਾ, ਪੁੰਨ ਹੀ ਹੈ।
ਚਲੋ ਹਾਂਜੀ। ਹਾਂ, ਪੁੰਨ ਹੀ ਆ ਨਾ ਜੀ, ਪੁੰਨ ਹੀ, ਹਾਂ।
ਹੁਣ ਇੱਥੇ ਆਪਣੇ ਨਿਹੰਗ ਹੈ ਇੱਧਰ ਮੇਲੂ ਕਾ, ਉਹ ਮੇਰੇ ਕਹਿੰਦਾ ਮੇਰੀ ਪੋਤੀ ਢਿੱਲੀ ਆ, ਦੁੱਧ ਪੀਣਾ। ਮੈਂ ਉਹ ਤੋਂ ਕੋਈ ਪੈਸਾ ਨਹੀਂ ਲਿਆ। ਮੈਂ ਕਿਹਾ ਜੀ ਦੁੱਧ ਪੀ ਲਾ ਤੂੰ, ਨਾਲ ਚੱਬਣੇ ਚਟਨੀ ਖਵਾ ਦੇ। ਉਹ ਕਹਿੰਦਾ ਪੂਰੇ ਹੋ ਗਏ ਸੈੱਲ। ਐ ਸੈੱਲ ਪੂਰੇ ਹੋ ਜਾਂਦੇ ਆ ਜੇ ਮਿਹਨਤ ਕਰਾਂਗੇ ਸਰੀਰ ਤੇ।
ਫਰੀ ਦੇ। ਠੀਕ ਆ, ਮੁਫਤ ਹੀ ਦੇ ਦਿੰਦੇ ਸੀ ਦੁੱਧ ਹਨਾ।
ਹਾਂ, ਦੁੱਧ ਮੁਫਤ ਦੇ ਦਿੰਦੇ, ਚੱਲ ਕਹਿ ਦਿੰਦੇ ਸੀ ਪਾਈਆ ਘੱਟ ਦੇ ਤਾ। ਜੇ ਕਿਸੇ ਨੇ ਲੰਮਾ ਸਮਾਂ ਪੀਣਾ, ਮਹੀਨਾ ਦਸ ਦਿਨ, ਤਾਂ ਫਿਰ ਉਹੋ ਜਿਹੇ ਤੋਂ ਪੈਸੇ ਵੀ ਲੈ ਲੈਂਦੇ ਆ।
ਆਹੋ ਠੀਕ ਆ।
ਕਿਉਂ ਉਹੋ ਜਿਹਾ ਅਸੀਂ ਇਹਨਾਂ ਨੂੰ ਗੁੜ ਗੰਦੂ ਲਿਆ ਕੇ ਪਿਆ ਦਿੰਦੇ ਆ, ਚੱਲ ਉਹੋ ਜਿਹੀ ਇਹਨਾਂ ਦੀ ਸੇਵਾ ਕਰ ਦਿੰਦੇ ਇਹਨਾਂ ਦੀ।
ਆਹੋ ਠੀਕ, ਖਰਚਾ ਵੀ ਖਰਚਾ ਵੀ ਹੁੰਦਾ ਨਾ।
ਹਾਂ ਹਾਂ, ਖਰਚਾ ਵੀ ਹੁੰਦਾ ਜੀ ਇਹਨਾਂ ਤੇ।
ਤੇ ਬਾਕੀ ਜਿਵੇਂ ਜੀ ਹੁਣ ਇੱਕ ਪਰਿਵਾਰ ਆ ਜੀ, ਤੇ ਇਹਦੇ ਤੇ ਚੱਲ ਪੈਂਦਾ ਵਧੀਆ ਗੁਜ਼ਾਰਾ ਜੀ?
ਇੱਕ ਪਰਿਵਾਰ ਦਾ ਜੀ ਕਿੱਡਾ ਪਰਿਵਾਰ ਆ, ਦਸ ਲੈ ਲਓ, ਪੰਦਰਾਂ ਲੈ ਲਓ, ਉਹਨਾਂ ਤੋਂ ਵਧਾ ਲਓ, ਵੀਹ ਕਰ ਲਓ, ਪੰਜਾਹ ਕਰ ਲਓ, ਪੂਰਾ ਤਕੜੀ ਬਾਹੀ ਜਿੰਨੀ ਆਮਦਨ ਦੇਈ ਜਾਣਗੀਆਂ ਇਹ ਤੁਹਾਨੂੰ ਜੇ ਤੁਸੀਂ ਸਾਂਭੋਗੇ।
ਅੱਛਾ।
ਜੇ ਤੁਸੀਂ ਸਾਂਭੋਗੇ ਨਾ, ਫਿਰ ਤੁਹਾਨੂੰ ਇਹਨਾਂ ਨੇ ਦੇਣਾ ਡੱਕਾ ਕੀ ਆ। ਜੇ ਬੰਨ ਕੇ ਇਹਨਾਂ ਦੀ ਪਰਵਰਿਸ਼ ਨਾ ਕਰੀ, ਪਾਣੀ ਨਹੀਂ ਪਿਆ, ਧਾਣੀ ਨਹੀਂ ਪਿਆ, ਪੱਠੇ ਨਹੀਂ ਪਾਇਆ, ਫਿਰ ਕਿੱਥੋਂ ਦੇ ਦੇਣਗੇ ਤੁਹਾਨੂੰ ਇਹ?
ਹਾਂਜੀ। ਤੇ ਇੱਕ ਜਿਵੇਂ ਆਮ ਹੀ ਕਹਿ ਦਿੰਦੇ ਆ ਵੀ ਬੱਕਰੀ ਨੂੰ ਦੇ ਸਿਉਣੇ ਦੀਆਂ ਮੀਂਗਣਾ, ਉਹ ਕਿਵੇਂ ਆਈ ਗੱਲ?
ਉਹ ਜੀ ਛਿਉਣੇ ਦੀਆਂ ਮੀਂਗਣਾਂ ਆਏ ਆ ਹੁਣ, ਛਿਉਣੇ ਦੀਆਂ ਮੀਂਗਣਾਂ ਦੁੱਧ ਦੇ ਵੀ ਪੈਸੇ ਹੋ ਗਏ ਤੇ ਆਪਣੇ ਮੇਮਣਿਆਂ ਦੇ ਵੀ ਪੈਸੇ ਹੋ ਗਏ, ਜਿਹੜੀਆਂ ਮੀਂਗਣਾਂ ਇਹਨਾਂ ਦੇ ਵੀ ਪੈਸੇ ਹੋ ਗਏ, ਐਂ ਛਿਉਣੇ ਦੀਆਂ ਮੀਂਗਣਾਂ ਬਣ ਜਾਂਦੀਆਂ।
ਹਾਂਜੀ। ਹਾਂਜੀ। ਠੀਕ ਆ, ਵੀ ਜਾਣੀ ਕਿ ਆਮਦਨੀ ਆ ਸਾਰੀਆਂ ਚੀਜ਼ਾਂ।
ਆਮਦਨੀ ਹੈ ਕੁੱਲ ਚੀਜ਼ 'ਚ ਇਹਦੇ 'ਚ, ਜੇ ਆਪਾਂ ਸਾਂਭਾਂਗੇ ਤੇ ਮੀਂਗਣਾਂ ਦੇ ਵੀ ਪੈਸੇ ਵੱਟੇ ਜਾਂਦੇ ਆ।
ਹਾਂ। ਠੀਕ ਆ, ਚਾਰ ਚੁਫੇਰੇ ਆਮਦਨ ਦਾ।
ਚਾਰ ਚੁਫੇਰੇ ਆਮਦਨ ਵਾਲੀ ਚੀਜ਼ ਹੈ ਜੀ ਇਹ, ਜੇ ਆਪਾਂ ਸਾਂਭ ਗਏ ਤਾਂ।
ਹਾਂਜੀ। ਤੇ ਇੱਕ ਇਹ ਤਾਂ ਫਿਰ ਬੈਂਕ ਵਾਂਗੂ ਜਿਵੇਂ ਏ ਟੀ ਐਮ ਹੁੰਦਾ ਜੀ, ਜਿੱਥੋਂ ਮਰਜ਼ੀ ਪੈਸੇ ਕਢਾ ਲਈਏ, ਉਸ ਹਿਸਾਬ ਹੀ ਆ ਨਾ ਜੀ।
ਉਹ ਹਿਸਾਬ ਹੀ ਆ। ਹਾਂ ਜੀ, ਜੇ ਆਪਾਂ ਕਿਸੇ ਬੈਂਕ 'ਚ ਏ ਟੀ ਐਮ 'ਚ ਜਾ ਕੇ ਪਾ ਦਈਏ, ਏ ਟੀ ਐਮ ਹੀ ਹੈ ਇੱਕ ਤਰ੍ਹਾਂ ਦਾ ਇਹ।
ਹਾਂ, ਜਦੋਂ ਮਰਜ਼ੀ ਪੈਸੇ ਤੁਸੀਂ ਵੱਟ ਸਕਦੇ।
ਹਾਂ, ਜਦੋਂ ਮਰਜ਼ੀ ਪੈਸੇ ਵੱਟ ਲੈਂਦੇ ਅਸੀਂ। ਜਦੋਂ ਸਾਡਾ ਹੱਥ ਉੱਥ ਤੰਗ ਹੁੰਦਾ, ਉਹਦੀ ਅਸੀਂ ਇੱਕ ਅੱਧਾ ਬੱਚਾ ਵੇਚ ਲੈਂਦੇ ਹਾਂ ਤੇ ਪੈਸੇ ਵੱਟ ਲੈਂਦੇ ਹਾਂ, ਆਪਦਾ ਕੰਮ ਸਰ ਜਾਂਦੇ ਹਾਂ।
ਠੀਕ ਹੈ, ਆਪਦਾ ਕੰਮ ਸਰ ਜਾਂਦਾ।
ਜੇ ਰਾਸ਼ਨ ਪਾਣੀ ਲਿਆਉਣਾ, ਦੋ ਮੇਮਣੇ ਵੇਚ ਲਾ, ਸਾਲ ਭਰ ਦਾ ਰਾਸ਼ਨ ਪਾਣੀ ਵੀ ਲੈ ਲੈਂਦੇ ਹਾਂ ਅਸੀਂ ਇਹਨਾਂ ਤੋਂ।
ਠੀਕ ਹੈ, ਯਾਨੀ ਕਿ ਪੂਰੀ ਸਹੂਲਤ। ਤੇ ਜਿਵੇਂ ਇਹ ਬਾਹਰ ਫਿਰਦੀਆਂ ਜੀ, ਇਹ ਤਾਂ ਬਿਮਾਰ ਵੀ ਘੱਟ ਹੁੰਦੀਆਂ ਹੋਣਗੀਆਂ।
ਹਾਂ, ਪੂਰੀ ਸਹੂਲਤ ਹੈ ਜੀ। ਬਿਮਾਰੀ ਠਮਾਰੀ ਤਾਂ ਜੀ ਆ ਜਾਂਦੀ ਹੈ ਬੰਦਿਆਂ ਨੂੰ, ਬੁਖਾਰ ਵੀ ਹੋ ਜਾਂਦਾ ਮਾੜਾ ਮੋਟਾ ਮੱਛਰ ਮੁੱਛਰ 'ਚ, ਜਾਂ ਮਾੜੀ ਮੋਟੀ ਢਿੱਲ ਮੱਠ ਦਾ ਦਰਦ ਦਰਦ ਹੋਈ ਜੀ, ਗੋਲੀ ਗੱਪਾ ਜਿਵੇਂ ਆਪਾਂ ਬੰਦੇ ਨੂੰ ਦਿੰਦੇ ਹਾਂ, ਟੀਕਾ ਟੱਲਾ ਅਸੀਂ ਲਾ ਦਿੰਦੇ ਹਾਂ, ਠੀਕ ਹੋ ਜਾਂਦੀ ਹੈ।
ਅੱਛਾ। ਤੁਹਾਨੂੰ ਆਪ ਹੀ ਪਤਾ ਜੀ, ਤੁਹਾਨੂੰ ਉਨੀ ਕੁ ਨੌਲੇਜ ਹੈਗੀ ਆ।
ਹਾਂ ਹਾਂ, ਨੌਲੇਜ ਹੈਗੀ ਆ, ਮੋਕ ਮਾਕ ਲੱਗੀ ਹੋਵੇ ਉਹਦਾ ਵੀ ਅਸੀਂ ਟੀਕਾ ਟੱਲਾ ਆਪ ਹੀ ਲਾ ਲੈਂਦੇ ਹਾਂ। ਡਾਕਟਰ ਨੂੰ ਤਾਂ ਗਈ ਹੱਦ ਨਹੀਂ ਸਾਧਦੇ ਅਸੀਂ ਜੀ, ਜਦੋਂ ਬੋਤਲ ਬਾਤਲ ਲਵਾਉਣੀ ਹੋਵੇ।
ਠੀਕ ਆ। ਦੇਸੀ ਦਵਾਈਆਂ ਵੀ ਕੋਈ ਵਰਤ ਲੈਂਦੇ ਹੋਵੋਗੇ?
ਹਾਂ ਜੀ, ਦੇਸੀ ਵਰਤ ਲੈਂਦੇ ਹਾਂ। ਆਹ ਕਾਲਾ ਨੂਨ ਨਾਲ ਲੱਸੀ ਲੁੱਸੀ 'ਚ ਪਾ ਕੇ ਇਹਨਾਂ ਨੂੰ ਦੇ ਦਿੰਦੇ ਹਾਂ। ਬਸ ਆਹ ਦਵਾਈਆਂ ਡੱਬੇ ਦਿੰਦੇ ਹਾਂ, ਚਾਰ ਕਰਨ ਵਾਲੀ ਦਵਾਈ ਦੇ ਦਿੰਦੇ ਹਾਂ, ਸਾਰਾ ਕੁਝ ਦਿੰਦੇ ਹਾਂ ਇਹਨਾਂ ਨੂੰ ਅਸੀਂ। ਇਹਨਾਂ ਦੇ ਮੂੰਹ ਹੱਥ ਰੱਖਦੇ ਹਾਂ ਅਸੀਂ।
ਹਾਂਜੀ। ਠੀਕ ਹੈ ਜੀ। ਇਹ ਤੰਦਰੁਸਤੀ ਰਹਿਣ ਜੀ, ਬਿਮਾਰੀਆਂ ਤੋਂ ਬਚਣ ਤਾਂ ਪ- ਪਰਿਵਾਰ ਤਾਂ ਇਹਨਾਂ ਦਾ ਬਹੁਤ ਵਧ ਜਾਂਦਾ ਨਾ ਜੀ।
ਪਰਿਵਾਰ ਤਾਂ ਜੀ ਵਧਾਉਣ ਦੇ ਸਿਰ 'ਤੇ, ਜੇ ਮਾਲਕ ਨੇ ਦੇਣਾ ਛੱਤ ਪਾੜ ਕੇ ਦਿੰਦਾ, ਜੇ ਨਹੀਂ ਦੇਣਾ ਤਾਂ ਮਾਲਕ ਹੱਥਾਂ 'ਚੋਂ ਵੀ ਖੋਹ ਕੇ ਲੈ ਜਾਂਦਾ।
ਹਾਂ,
ਜੇ ਇੱਕ ਨੇ ਦੋ ਦੇ ਤੇ ਇੱਕ ਨੇ ਇੱਕ ਦੇ ਤਾਂ ਉਹ ਪਲ ਗਏ ਚੰਗੇ, ਚੱਲ ਇੱਕ ਅੱਧਾ ਵਿੱਚੋਂ ਭੁਰ ਗਿਆ ਪਲ ਵੀ ਜਾਂਦਾ।
ਸਹੀ ਗੱਲ ਹੈ। ਹਾਂਜੀ।
ਖਰਬੂਜਾ ਵਾਲਾ ਬਾੜਾ ਜੀ, ਇਹ ਪਲ ਵੀ ਜਾਂਦੇ, ਕਿਰ ਵੀ ਜਾਂਦੇ।
ਠੀਕ ਹੈ।
ਜੇ ਪ ਇੱਕ ਅੱਧਾ ਵਿੱਚ ਨੁਕਸਾਨ ਹੋ ਗਿਆ, ਆਪਾਂ ਚੱਲ ਚੱਲਦੇ ਕੰਮ 'ਚ ਹੋ ਹੀ ਜਾਂਦਾ ਆਪਣਾ, ਉਹ ਤਾਂ ਘਰੇ ਵੀ ਆਪਣੇ ਹੋ ਜਾਂਦਾ।
ਹੋ ਹੀ ਜਾਂਦਾ, ਜਾਣੀ ਕਿ ਜਾਣੀ ਕਿ ਗੁਜ਼ਾਰਾ ਫਿਰ ਵੀ ਵਧੀਆ ਹੋ ਜਾਂਦਾ।
ਗੁਜ਼ਾਰਾ ਫੇਰ ਵੀ ਵਧੀਆ ਹੁੰਦਾ ਜੀ, ਵਿਆਜੂ ਲੈਣ ਤੋਂ ਪੈਸੇ ਤੋਂ ਬਚ ਜਾਂਦਾ ਬੰਦਾ, ਜਾਣੀ ਵਧੀਆ ਵਾਹੀ ਜਿੰਨਾ ਕੰਮ ਦੇਈ ਜਾਂਦੀਆਂ ਬੱਕਰੀਆਂ ਜੇ ਆਪਣੀਆਂ ਸਾਂਭ ਕੇ ਬਣਾਉਣੀਆਂ ਹੋਣ ਤਾਂ।
ਠੀਕ ਹੈ ਜੀ। ਅੱਛਾ, ਕਈ ਨਵੇਂ ਮੁੰਡੇ ਤਾਂ ਹੁਣ ਜੀ ਜਿਵੇਂ ਲੋਨ ਲੈ ਕੇ ਪਾ ਲੈਂਦੇ ਆ, ਉਹ ਉਹ ਕਿਵੇਂ ਆ ਇਸ ਲੋ?
ਲੂਣ 'ਚ ਉੱਥੇ ਹੀ ਗੱਲ ਆ ਗਈ, ਮਿਹਨਤ ਕਰੇਗਾ ਤੂੰ ਲੂਣ ਨੂੰ ਕਿਰਸ ਨਾਲ ਚੱਲੇਗਾ, ਲੂਣ ਵੀ ਭਰ ਦਿੰਦੀਆਂ, ਸਾਰਾ ਕੁਝ ਕਰ ਦਿੰਦੀਆਂ ਇਹ, ਲੂਣ ਵੀ ਭਰ ਦਿੰਦੀਆਂ, ਸਾਰਾ ਕੁਝ ਹੋ ਜਾਂਦਾ।
ਠੀਕ ਹੈ।
ਜੇ ਤੂੰ ਖਾ ਕੇ ਸ਼ਰਾਬਾਂ ਪੀ ਲਈਆਂ ਜਾਂ ਗੋਲੀ ਗੱਪਾ ਖਾ ਲਿਆ ਜਾਂ ਪੈਸਾ ਹੀ ਨਾ ਸਾਂਭ ਕੇ ਰੱਖਿਆ, ਫੇਰ ਤਾਂ ਇਹ ਕਿੱਥੋਂ ਲੂਣ ਭਰ ਦੇਣਗੀਆਂ।
ਹਾਂਜੀ। ਜੇ ਹੁਣ ਤਾਂ ਚਲਾਉਣਾ ਹੋਵੇ ਕੰਮ ਹਨਾ ਜੀ, ਥੋੜ੍ਹੀਆਂ ਤੋਂ ਚਲਾ ਲੇ ਭਾਵੇਂ, ਪਰ ਲੋਨ ਤੋਂ ਬਚ ਜੇ ਤਾਂ ਚੰਗਾ ਜੀ।
ਉਹ ਤਾਂ ਜੀ ਜਿਹੋ ਜਿਹੀ ਆਪਣੀ ਕੁੰਜੀ ਹੈ, ਜੇ ਤੇਰੇ ਕੋਲੇ ਥੋੜ੍ਹੇ ਪੈਸਿਆਂ ਦੀ ਕੁੰਜੀ ਹੈ ਤੂੰ ਥੋੜ੍ਹੀਆਂ ਲੈ ਲਾ, ਥੋੜ੍ਹੀਆਂ ਤੋਂ ਪੱਠਾਂ ਪੁੱਠਾਂ ਰੱਖ ਕੇ ਵਿੱਚ ਮੇਮਣੇ ਚੰਗੇ ਬੱਕਰੇ ਰੱਖ ਕੇ ਪਾਲ ਲਾ, ਉਹਨਾਂ ਦੀਆਂ ਪੱਠਾਂ ਬਟਾ ਲਾ ਵੀ ਬਣ ਜਾਂਦੀਆਂ, ਹੋ ਹੌਲੀ ਹੌਲੀ ਵਧੀਆ ਧੰਦਾ ਚੱਲ ਜਾਂਦਾ।
ਹਾਂਜੀ। ਹੌਲੀ ਹੌਲੀ ਵਧੀਆ ਚੱਲ ਪੈਂਦਾ। ਠੀਕ ਹੈ। ਅਤੇ ਤੁਹਾਡੀ ਊਂ ਮਿਹਨਤ ਵੀ ਵਾਹਵਾ ਹੋ ਜਾਂਦੀ ਹੋਊ ਜੀ ਸਵੇਰ ਤੋਂ ਲੈ ਕੇ ਸ਼ਾਮ।
ਮਿਹਨਤ ਤਾਂ ਜੀ ਹੁਣ ਤੈਨੂੰ ਪਤਾ ਚੱਲ ਸੋ ਚੱਲ ਆ, ਤੜਕੇ ਤੋਂ ਮੂੰਹ ਦੀ ਨਹੀਂ ਸਿਰਦੀ ਰਹਿੰਦੀ। ਲੋਕ ਤਾਂ ਉੱਥੇ ਏਸੀਆਂ 'ਚ ਪਏ ਹੁੰਦੇ ਆ, ਸਾਡੇ ਮੁੜਕਾ ਸਿਰ ਤੋਂ ਕੰਨਾਂ ਤਾਈਂ ਚਾਉਂਦਾ ਹੁੰਦਾ।
ਹਾਂਜੀ।
ਇਹਨਾਂ ਨੂੰ ਅਸੀਂ ਰਜਾ ਕੇ ਪੂਰਾ ਹੱਥ ਨੇ ਦਿਨ ਛਿਪੇ ਘਰੇ ਵੜਨਾ ਹੁੰਦਾ।
ਠੀਕ ਹੈ।
ਤੜਕੇ ਦਸ ਗਿਆਰਾਂ ਵਜੇ ਨਿਕਲ ਜਾਂਦੇ ਆ, ਦਿਨ ਦੇ ਛਪਾ ਨਾ ਘਰੇ ਛੇ ਸੱਤ ਸਾਢੇ ਛੇ ਵਜੇ ਵੜਦੇ ਆ।
ਅਤੇ ਜੇ ਮੀਂਹ ਕਣੀ ਆ ਜਾਂਦੀ ਆ ਜਾਂ ਹੋਰ ਜੀ?
ਮੀਂਹ ਕਣੀ ਜੇ ਆ ਜਾਂਦੀ ਹੈ, ਜੇ ਤਾਂ ਕੋਈ ਅੜਤਲ ਹੈਗਾ ਤਾਂ ਉੱਥੇ ਕਢਾ ਲੈਂਦੇ, ਨਹੀਂ ਜੀ ਮੀਂਹ ਉੱਤੇ ਵੀ ਬਣਾਉਣਾ ਪੈਂਦਾ ਕਿਸੇ ਟਾਈਮ।
ਅਤੇ ਨਾਲੇ ਆਂਦੇ ਜੀ ਬੱਕਰੀ ਊਂ ਭਿੱਜ ਜੇ ਬਿਮਾਰ ਵੀ ਹੋ ਜਾਂਦੀ ਹੈ।
ਤੇ ਬਿਮਾਰ ਨਹੀਂ ਹੁੰਦੀ, ਜਿਹੜੀ ਨੇ ਹੋਣਾ ਨੇ ਤਾਂ ਹੋ ਹੀ ਜਾਣਾ, ਇਹ ਤਾਂ ਬੰਦਾ ਵੀ ਢਿੱਲਾ ਹੋ ਜਾਂਦਾ ਸਰਦੀਆਂ 'ਚ।
ਠੀਕ ਹੈ।
ਹਾਂ, ਹੋਰ ਜੀ ਵਧੀਆ ਧੰਦਾ ਆਪਾਂ ਤਾਂ ਕਹਿੰਦੇ ਹਾਂ ਕਰੋ, ਨਸ਼ਿਆਂ ਤੋਂ ਬਚੋ। ਆਪਾਂ ਤਾਂ ਤਾਂ ਇਹੀ ਬੇਨਤੀ ਹੈ ਵੀ ਆਪਦੇ ਹੱਕ ਦੀ ਕਮਾਈ ਕਰੀ ਚੱਲੋ।
ਹਾਂਜੀ।
ਪਰਮਾਤਮਾ ਨੇ ਆਪਾਂ ਨੂੰ ਜਨਮ ਦਿੱਤਾ, ਕਰਮ ਆਪਾਂ ਆਪੋ ਆਪਣੇ ਖਾਣੇ ਆ।
ਠੀਕ ਆ, ਹਾਂ, ਕਿਸੇ ਦਾ ਮਾੜਾ ਨਾ ਕਰੋ ਨਾ।
ਹਾਂ, ਕਿਸੇ ਦਾ ਮਾੜਾ ਨਾ ਸੋਚੋ। ਜੇ ਤੂੰ ਅੱਜ ਬਾਣੀ 'ਚ ਵੀ ਲਿਖਿਆ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋ, ਉਹ ਆਪੇ ਮੰਦਾ ਬੰਦਾ ਹੋ ਜਾਂਦਾ।
ਜਦ ਕਦ ਮੰਦਾ ਹੋਏ। ਹਾਂਜੀ। ਹਾਂਜੀ ਹਾਂਜੀ, ਚੰਗੇ ਕਰਮ ਕਰਨੇ ਚਾਹੀਦੇ।
ਹਾਂ, ਚੰਗੇ ਕਰਮ ਕਰਨੇ ਚਾਹੀਦੇ ਆ। ਮੇ ਗਰੀਬੀਆਂ ਅਮੀਰੀਆਂ ਆਉਂਦੀਆਂ ਰਹਿੰਦੀਆਂ, ਗਰੀਬੀ ਪਰਮਾਤਮਾ ਰਹਿਣ ਨਹੀਂ ਦਿੰਦਾ ਜੇ ਤੂੰ ਸੱਚੇ ਦਿਲੋਂ ਕਮਾਈ ਕਰਦਾ ਤਾਂ। ਜੇ ਕਿਸੇ ਨਾਲ ਤੂੰ ਬੇਈਮਾਨੀ ਕਰਦਾ, ਠੱਗੀ ਕਰਦਾ, ਐਸ ਹੱਥ ਕਰ ਲਾ ਤੇ ਉਸ ਹੱਥ ਭਰ ਲਾ।
ਹਾਂਜੀ ਹਾਂਜੀ। ਅਤੇ ਊਂ ਬੱਕਰੀਆਂ ਵਾਲੇ ਜੀ ਆਮ ਮੈਂ ਮਿਲਦਾ ਹੀ ਰਹਿੰਦਾ ਬੰਦਿਆਂ ਨੂੰ, ਆਮ ਸਾਫ਼ ਹੁੰਦੇ ਆ ਜੀ ਦਿਲ ਦੇ।
ਦਿਲ ਦੇ ਜੀ ਸਾਫ਼ ਵੀ ਹੈ, ਖੋਟੇ ਵੀ ਹੈ। ਖੋਟੇ ਆਏ ਆ, ਵਿੱਚ ਬੰਦੇ ਚੰਗੇ ਵੀ ਹੈ, ਵਿੱਚ ਮਾੜੇ ਵੀ ਹੈ। ਜਿਹੜੇ ਚੰਗੇ ਆ ਉਹ ਚੰਗੇ ਹੀ ਰਹਿੰਦੇ, ਜਿਹੜੇ ਮਾੜੇ ਆ ਉਹਨਾਂ ਨੂੰ ਮਾੜੇ ਫਿਰ ਨਤੀਜੇ, ਮਾੜੇ ਕੰਮਾਂ ਦੇ ਮਾੜੇ ਨਤੀਜੇ ਨਿਕਲਦੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ।
ਮਾੜੇ। ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਵੇਂ ਤੁਹਾਡੀ ਮਿਹਨਤ ਬਹੁਤ ਹੋ ਜਾਂਦੀ ਸਵੇਰ ਤੋਂ ਲੈ ਕੇ ਸ਼ਾਮ ਤਾਈਂ, ਤੇ ਤੋਰਾ ਫਿਰ ਤੁਹਾਡੀ ਸਿਹਤ ਵੀ ਵਧੀਆ ਰਹਿੰਦੀ ਹੋਊ।
ਹਾਂਜੀ, ਸਾਡੀ ਸਿਹਤ ਤਾਂ ਜੀ ਪੂਰੀ ਵਧੀਆ ਰਹਿੰਦੀ ਹੈ। ਛੇਤੀ ਗੰਦਾ ਮੰਦਾ ਸਾਡਾ ਮੁੜਕਾ ਨਿਕਲਦਾ ਰਹਿੰਦਾ, ਜਿਹੜੇ ਉੱਥੇ ਰਜਾਈਆਂ 'ਚ ਉੱਥੇ ਪਏ ਮੋਟਾਪਾ ਆਈ ਜਾਂਦਾ, ਮੋਟਾਪਾ ਵੀ ਦੂਰ ਹੋ ਜਾਂਦਾ, ਤੁਰਨ ਫਿਰਨ ਨਾਲ ਸਿਹਤ ਬਣੀ ਰਹਿੰਦੀ ਹੈ
ਹਾਂਜੀ। ਠੀਕ ਆ। ਤੇ ਇੱਥੇ ਬੱਕਰੀਆਂ ਵਾਲੇ ਦੇ ਤਾਂ ਨਹੀਂ ਸੈੱਲ ਘਟਦੇ ਹੋਣੇ ਨਾ ਜੀ?
ਜੀ। ਸੈੱਲ ਸਾਡੇ ਕਾਹਨੂੰ ਪਰਮਾਤਮਾ ਘਟਾਵੇ, ਅਸੀਂ ਇਹਨਾਂ ਦੀ ਮਿਹਨਤ ਕਰਦੇ, ਸਾਡੇ ਸੈੱਲੇ ਕਰਮ ਵਾਲੀਆਂ ਘਟਣੀ ਨਹੀਂ ਦਿੰਦੀਆਂ।
ਹਾਂਜੀ। ਤੁਸੀਂ ਤਾਂ ਹੁਣ ਦੁੱਧ ਵੀ ਪੀਂਦੇ ਆ ਹਰ ਵਕਤ ਹੀ ਨਾ, ਚਾਹ।
ਹਾਂ ਜੀ, ਆਹ ਹੁਣ ਤੂੰ ਤੂੰ ਚਾਹ ਪੀਤੀ ਹੈ, ਦੁੱਧ 'ਚ ਅਸੀਂ ਪੀਣੀ ਹੈ ਸ਼ਹਿਦ ਵਰਗੀ ਚਾਹ ਬਣਾ ਕੇ, ਸੈੱਲ ਕਿਵੇਂ ਘਟਣਗੇ ਆਪਣੇ?
ਹਾਂ, ਸਹੀ ਗੱਲ ਹੈ ਜੀ। ਹਾਂਜੀ। ਹੋਵੇ ਪਹਿਲਾਂ ਬਚਪਨ 'ਚ, ਪਹਿਲਾਂ ਤੁਸੀਂ ਜਦੋਂ ਛੋਟੇ ਹੁੰਦੇ ਸੀ ਉਦੋਂ ਮਾਹੌਲ ਕਿਹੋ ਜਿਹਾ ਸੀ ਆਪਣੇ ਪੰਜਾਬ ਦਾ?
ਉਦੋਂ ਤਾਂ ਜੀ ਮਾਹੌਲ ਆਏ ਸੀਗਾ, ਉਦੋਂ ਚਰੇ ਚੁਰੇ ਬੜੇ ਖੁੱਲੇ ਹੋਣੇ, ਜਿਹੜੀ ਪਹੀ 'ਚ ਅਸੀਂ ਪਾ ਲੈਣੀਆਂ ਖੰਡੀਆਂ ਖੁੰਡੀਆਂ ਪੂਰੀਆਂ ਚਾਰਨੀਆਂ ਅਸੀਂ।
ਅੱਛਾ।
ਐਦੋਂ ਪੈਂਤੀ ਪੈਂਤੀ ਸਾਲ ਦੀ ਗੱਲ ਆ, ਅਸੀਂ ਚਾਰ ਲੈਣੀਆਂ।
ਅੱਛਾ।
ਜਿਹੜੇ ਆਪਣੇ ਦੇਸੀ ਕਿੱਕਰਾਂ ਹੁੰਦੀਆਂ ਸੀ, ਇਹਨਾਂ ਨੂੰ ਲੱਗਣੇ ਤੁੱਕੇ ਜੀ।
ਹਾਂ, ਤੁੱਕੇ ਬਹੁਤ ਲੱਗਦੇ ਸੀ।
ਤੁੱਕੇ ਅਸੀਂ ਇਕੱਠੇ ਕਰ ਲੈਣੀਆਂ ਵੀਹ ਵੀਹ ਤੀਹ ਤੀਹ ਪੰਡਾਂ, ਉਦੋਂ ਨੀਰੇ ਨੂਰੇ ਤਾਂ ਹੈ ਨਹੀਂ ਸੀਗੇ।
ਅੱਛਾ।
ਬਾਕੀ ਆ ਨਰਮੇ ਕਪਾਹਾਂ ਆਮ ਹੁੰਦੀਆਂ ਸੀ। ਜਿਹੜੀਆਂ ਸਿੱਕਰੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਜਿਹੜਾ ਜੀ ਟੀਂਡਾ ਟੁੰਡਾ ਰਹਿ ਜਾਣਾ, ਉਹ ਬੱਕਰੀਆਂ ਨੇ ਕੁੰਨੂ ਤੋਂ ਖਾ ਲੈਣਾ, ਢਿੱਡ ਭਰ ਲੈਣਾ, ਪਾਣੀ ਪੀ ਲੈਣਾ।
ਹਾਂਜੀ।
ਅੱਗੇ ਤਾਂ ਨੀਰਾ ਨੂਰਾ ਅਸੀਂ ਜਾਣਦੇ ਹੀ ਨਹੀਂ ਸੀ ਕੀ ਨੀਰਾ ਹੁੰਦਾ, ਕਿਉਂ ਕੁੰਨੂ ਲੱਗੇ ਹੋਣੇ ਛਟੀਆਂ ਦੇ, ਅਸੀਂ ਛੱਡ ਦੇਣੀਆਂ, ਇਹਨਾਂ ਨੇ ਰੱਜ ਲੈਣਾ।
ਹਾਂਜੀ। ਉਹ ਤਾਂ ਨਰਮੇ ਆਮ ਹੁੰਦੇ ਸੀ ਆਪਣੇ।
ਹਾਂ, ਉਹ ਤਾਂ ਨਰਮੇ ਆਮ ਹੁੰਦੇ ਸੀਗੇ। ਅਸੀਂ ਭੋਡੀ ਤੇ ਕੁੰਨੂ ਚਾਰ ਕੇ ਲਿਆਉਂਦੇ ਰਹੇ। ਭੋਡੀ ਵੀ ਜਾ ਕੇ ਫਿਰ ਆਪਣੇ ਪਿੰਡ ਦਾ ਉੱਠ ਨੇ ਮੁੰਡਾ ਸੀਗਾ ਮਾਸਤੀ ਨੇ, ਤੇ ਉਹਦਾ ਸਿਰ ਫੜ ਲਿਆ, ਮੈਂ ਉਹਦੇ ਟਾਂਗਾ ਮਾਰ ਕੇ ਉਹਨੂੰ ਛਡਾਇਆ ਵਿਚਾਰੇ ਨੂੰ, ਬਿੰਦਰੀ ਬਿੰਦਰੀ ਮੁੰਡਾ ਸੰਤੇ ਕਾ।
ਅੱਛਾ। ਅੱਛਾ, ਤਾਂ ਚੱਕ ਲਿਆ ਸੀ।
ਹਾਂ, ਤਾਂ ਚੱਕ ਲਿਆ ਭੋਡੀ। ਉਦੋਂ ਅਸੀਂ ਉੱਥੇ ਚਾਹ ਧਰੀ ਵੀ ਨਾ ਤਾਂ ਉਹਨੂੰ ਫਿਰ ਛਡਾਇਆ ਨਾ ਚਾਹ ਪਿਆਈ। ਇਹ ਆਏ ਆ ਵੀ ਉਦੋਂ ਨਰਮੇ ਨਰਮੇ ਆਮ ਹੁੰਦੇ ਸੀ, ਉਦੋਂ ਚਰੇ ਇੱਧਰ ਦੀ ਛੱਡਤੀਆਂ, ਇੱਧਰ ਦੀ ਰੱਜ ਲਈਆਂ।
ਅੱਛਾ।
ਹੁਣ ਤਾਂ ਜੀ ਜ਼ਮਾਨਾ ਤਾਂ ਹੈਗਾ, ਚੱਲ ਹੁਣ ਸਾਡਾ ਕਿੱਤਾ, ਸਾਡੇ ਕੋਲੇ ਪੈਲੀ ਪੱਠਾ ਹੁੰਦਾ ਹਿਸਾਬ ਦਾ ਹੀ, ਅਸੀਂ ਇਹ ਕਿੱਤਾ ਕਰਕੇ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ।
ਹਾਂਜੀ।
ਦੂਜੀ ਗੱਲ ਜੀ, ਹੁਣ ਲੋਕ ਰਾਹਾਂ ਤੇ ਵੀ ਦਵਾਈ ਛਿੜਕੀ ਜਾਂਦੇ, ਅੱਗੇ ਗਰੀਬ ਗਰਮੇ ਰਾਹ ਤੋਂ ਵੀ ਪੱਠੇ ਵੱਢ ਲੈਣੇ, ਉੱਥੋਂ ਵੱਢ ਲੈਣੇ, ਸਾਰਿਆਂ ਨੂੰ ਰਾਹ ਪਾਣੀ ਤੇ ਪੱਠਾ ਵਧੀਆ ਹੋ ਜਾਣਾ।
ਹਾਂਜੀ।
ਚੱਲ ਇਹ ਟਾਈਮ ਪਾਸ ਸਾਰਿਆਂ ਦਾ ਵਧੀਆ ਹੋ ਜਾਣਾ, ਗਰੀਬਾਂ ਦਾ ਅਮੀਰਾਂ ਦਾ।
ਟਾਈਮ ਪਾਸ ਹੋ ਜਾਂਦਾ। ਹਾਂ, ਤਾਂ ਹੀ ਹੁਣ ਗਰੀਬਾਂ ਨੇ ਪਸ਼ੂ ਘਰਾਂ 'ਚ ਆਪਣੇ ਸਾਰੇ ਹੀ ਵੇਚਤੇ।
ਤਾਂਹੀਓ ਆਪਣੇ ਜਿਹੜੇ ਘਰਾਂ 'ਚ ਪਸ਼ੂ ਆ ਜੀ, ਉਹ ਰੱਖਣ ਕਾਹਦੇ ਸਿਰ ਤੇ? ਇੱਕ ਤਾਂ ਤੂੜੀ ਦੀ ਮਹਿੰਗਾਈ ਹੋ ਗਈ, ਇੱਕ ਕੁੱਲ ਚੀਜ਼ ਦੀ ਮਹਿੰਗਾਈ ਹੋ ਗਈ, ਗਰੀਬ ਕਾਹਦੇ ਸਿਰ ਤੇ? ਅੱਗੇ ਗਰੀਬਾਂ ਨੇ ਅਸੀਂ ਜਾਣਾ ਆਰਾਮ ਤੇ, ਇਹ ਕਿ ਘਰੇ ਦਸ ਦਸ ਬੱਕਰੀਆਂ, ਦੋ ਦੋ ਚਾਰ ਚਾਰ ਖੜੀਆਂ, ਆਪਣੇ ਪਿੰਡ 'ਚ ਪੰਜ ਪੰਜ ਛੇ ਛੇ ਆਕਲਗੇ 'ਚ ਖੜੀਆਂ ਰਹਿਣੀਆਂ ਬੱਕਰੀਆਂ।
ਹਾਂਜੀ।
ਉਹ ਕਹਿਣਾ ਵੀ ਚੱਲ ਧੰਦਾ ਵਧ ਗਿਆ, ਚਾਰ ਚਾਰ ਮੇਮਣਿਆਂ ਦੇ ਪੈਸੇ ਵੱਟ ਲੈਣੇ, ਕਬੀਲਦਾਰੀ ਰੁੜੀ ਰਹਿੰਦੀ ਹੈ, ਗੁੜ ਚਾਹ ਆਈ ਜਾਂਦਾ।
ਹਾਂਜੀ। ਉਹ ਠੀਕ ਆ।
ਇਹ ਐਂ ਗੱਲ ਹੈ ਜੀ, ਸੋਚਣ ਸਕਤੀ ਹੈ। ਜੇ ਆਪਾਂ ਸੋਚਾਂਗੇ ਤਾਂ ਸਾਰਾ ਕੁਝ ਹੋ ਜਾਏ, ਜੇ ਨਾ ਸੋਚਾਂਗੇ ਤਾਂ ਕੁਝ ਵੀ ਨਹੀਂ ਹੁੰਦਾ।
ਹਾਂਜੀ। ਕਈ ਬੰਦੇ ਹੁਣ ਦੇਖ ਕੇ ਹੀ ਬੱਕਰੀਆਂ ਰੱਖ ਲੈਂਦੇ ਜੀ, ਬਾਅਦ 'ਚ ਸੇਵਾ ਨਹੀਂ ਕਰਦੇ ਉਹਨਾਂ ਦੀ, ਹੈ ਨਾ।
ਉਹ ਤਾਂ ਫਿਰ ਜੀ ਆਏ ਆ ਮਰੇ ਦੇ ਘਿਓ ਲਾਉਣ ਵਾਲੀ ਗੱਲ ਮੂੰਹ ਨੂੰ, ਫਿਰ ਜਦੋਂ ਖੋਟਾ ਹੋ ਜਾਂਦਾ ਮਾਲ, ਉਹ ਫਿਰ ਘਾਟੇ ਘੁੱਟੇ ਲੋਕ ਖਾ ਲੈਂਦੇ ਆ ਤੇ ਫਿਰ ਘਾਟੇ ਘੁੱਟੇ ਨਾਲ ਫੜਾਈ ਜਾਂਦੇ ਆ।
ਹਾਂਜੀ।
ਆਹ ਗੱਲ
ਹਾਂ, ਜੇ ਤਾਂ ਰੱਖਣੀਆਂ ਤਾਂ ਹਨਾ ਮਿਹਨਤ ਕਰੋ ਜੀ।
ਹਾਂ ਜੀ ਹਾਂ, ਮਿਹਨਤ ਕਰੋ, ਅਸੀਂ ਤਾਂ ਕਹਿੰਦੇ ਮਿਹਨਤ ਕਰੋ, ਸੇਵਾ ਨੂੰ ਮੇਵਾ ਮਿਲ ਜਾਂਦਾ। ਜੇ ਤੂੰ ਸੇਵਾ ਕਰੀ ਜਾਏਂਗਾ ਤਾਂ ਤੈਨੂੰ ਸਾਰਾ ਕੁਝ ਦੇ ਦੇਣਗੇ, ਜੇ ਨਾ ਸੇਵਾ ਕਰੀ ਤਾਂ ਫਿਰ ਤੈਨੂੰ ਕੀ ਦੇਣਗੀਆਂ ਇਹ?
ਹਾਂਜੀ ਹਾਂਜੀ। ਆਹ ਫਿਰ ਤਾਂ ਕੋਈ ਫਾਇਦਾ ਵੀ ਨਹੀਂ ਹੈ ਜੀ।
ਹਾਂ, ਆਹ ਹੁਣ ਮੁੰਡਾ ਸਾਡਾ, ਮੇਰਾ ਭਤੀਜਾ, ਇਹਨੇ ਇੱਧਰੋਂ ਲਿਆਂਦਾ, ਇੱਧਰ ਵੇਚ ਲਿਆ।
ਕਾ
ਚੱਲ ਅਸੀਂ ਮੇਮਣਾ ਮੂਮਣਾ ਵੀ ਲਿਆ ਕੇ ਸਾਂਝਾ ਚਾਚਾ ਭਤੀਜਾ ਵੇਚ ਲੈਂਦੇ ਹਾਂ, ਉਹਦੇ ਚੋਂ ਵੀ ਚਾਰ ਚਾਰ ਪੈਸੇ ਆ ਜਾਂਦੇ, ਗੁੜ ਚਾਹ ਜੋਗੇ ਬਣਾ ਲਈਦੇ। ਮਿਹਨਤ ਕਰਨ ਦਾ ਕੋਈ ਡਰ ਨਹੀਂ, ਚੋਰੀ ਠੱਗੀ ਮਾੜੀ ਆ।
ਹਾਂਜੀ ਹਾਂਜੀ, ਠੀਕ ਆ। ਧੋਖਾ ਨਾ ਕਰੋ ਕਿਸੇ ਨਾਲ, ਠੱਗੀ ਨਾ ਮਾਰੋ।
ਹਾਂ ਜੀ ਹਾਂ, ਧੋਖਾ ਕਰਨਾ ਮਾੜਾ, ਕਿਸੇ ਨੇ ਵੀ ਕਿਸੇ ਦਾ ਪੈਸਾ ਚੱਕਣਾ, ਕਿਸੇ ਦੀ ਚੀਜ਼ ਚੱਕਣੀ ਮਾੜੀ ਹੈ।
ਹਾਂਜੀ। ਤੇ ਜੋ ਤੁਸੀਂ ਪਹਿਲਾਂ ਚਾਰਦੇ ਸੀ ਬੱਕਰੀਆਂ, ਉਦੋਂ ਤਾਂ ਨਹੀਂ ਦੁੱਧ ਵਿਕਦਾ ਹੋਣਾ ਹਨਾ ਜੀ?
ਉਦੋਂ ਤਾਂ ਜੀ ਵਿਕਦਾ ਸੀ ਕੀ ਦੁੱਧ, ਉਹ ਤਾਂ ਬਸ ਬੱਕਰੇ ਦਾ ਭਾਅ ਨਹੀਂ ਕਿਹੜਾ। ਕੱਲ ਪੂਜਾ ਲੱਗ ਗਿਆ ਤੇ ਮੇਮਣਿਆਂ ਨੂੰ ਅਸੀਂ ਆਖਿਆ ਵੀ ਇਹ ਤਾਂ ਹੁਣ ਛੱਡਣੇ ਪੈਣਗੇ। ਉਹ ਤਾਂ ਪੰਜਾਹ ਕੁ ਰੁਪਈਏ ਨੂੰ ਮੇਮਣਾ ਸੀ, ਦੋ ਸੌ ਨੂੰ ਢਾਈ ਸੌ ਨੂੰ ਬੱਕਰੀ ਮਿਲ ਜਾਂਦੀ ਸੀਗੀ। ਹੁਣ ਤਾਂ ਜੀ ਇਹਨਾਂ ਦੀ ਕੀਮਤ ਮਹਿੰਗਾਂ ਵਾਂਗੂ ਪਈ ਪਈ ਆ।
ਅੱਛਾ। ਹੁਣ ਤਾਂ ਬਹੁਤ ਮਹਿੰਗੀ ਆ ਨਾ ਜੀ, ਹੁਣ ਤਾਂ।
ਹਾਂ, ਹੁਣ ਤਾਂ ਪੰਜਾਹ ਤੇ ਸੱਠ ਤੇ ਲੱਖ ਤੇ ਡੇਢ ਲੱਖ ਤੇ ਜਾ ਵੜਦੀ ਹੈ ਜਿਹੜੀ ਚੰਗੀ ਬੱਕਰੀ। ਜਿਹਨੂੰ ਪਰਖ ਹੈ, ਠਰਕ ਹੈ, ਉਹ ਲੈ ਲੈਂਦਾ ਜੀ।
ਹਾਂਜੀ ਹਾਂਜੀ। ਆਹ ਮੇਲਿਆਂ 'ਤੇ ਆਪਾਂ ਦੇਣੇ ਆ ਬਹੁਤ ਬਹੁਤ ਬੱਕਰੀਆਂ, ਬੱਕਰੇ ਮਹਿੰਗੇ ਵਿਕਦੇ।
ਹਾਂ ਜੀ ਹਾਂ ਜੀ, ਮੇਲੇ ਲੰਘਦੇ ਆ, ਉੱਥੇ ਚੜ੍ਹਦੀ ਤੋਂ ਚੜ੍ਹਦੀ ਬੱਕਰੀ ਆਉਂਦੀ ਹੈ। ਜਿਹਦੀ ਚੰਗੀ ਬੱਕਰੀ ਉਹ ਨਾਮ ਵੀ ਚੱਕਦੀ ਹੈ ਜੀ।
ਠੀਕ ਆ, ਹਾਂ।
ਹਾਂ,
ਤੇ ਊਂ ਬੱਕਰੀਆਂ ਵਾਲੇ ਭਰਾ ਉੱਥੇ ਇਕੱਠੇ ਬਹੁਤ ਹੁੰਦੇ ਆ ਨਾ ਮੇਲਿਆਂ 'ਤੇ, ਗੱਲਾਂ ਬਾਤਾਂ ਵੀ ਬਹੁਤ ਸੁਣਾਉਂਦੇ ਆ।
ਉੱਥੇ ਤਾਂ ਜੀ ਮੇਰੀ ਗੱਲ ਸੁਣ, ਜਿੰਨਾ ਪ ਪਟੜੀ ਫੇਰ ਵਪਾਰੀ ਹੁੰਦਾ, ਬੱਕਰੀ ਵਾਲਾ ਜਾਂ ਲੈ ਦੇਣ ਲੈਣ ਵਾਲਾ ਜਾਂ ਘਰੇ ਰੱਖਣ ਵਾਲਾ, ਕੇਰਾਂ ਮੇਲੇ ਤੇ ਜਾਂਦਾ ਜਾਂਦਾ ਵੀ ਆਹ ਮੇਲੇ ਦਾ ਸ਼ੌਂਕ ਦੇਖ ਗਏ।
ਹਾਂਜੀ।
ਸ਼ੌਂਕ ਦਾ ਮੁੱਲ ਹੈ ਜੀ। ਨੁਹਾ ਕੇ ਲਿਜਾਂਦੇ ਆ, ਫੁੱਲ ਫੁੱਲ ਪਾ ਕੇ ਲਿਜਾਂਦੇ ਆ ਉਹਨਾਂ ਦੇ, ਅਸੀਂ ਸਾਰਾ ਕੁਝ ਕਰਕੇ ਲਿਜਾਂਦੇ ਆ ਮੇਲੇ ਤੇ।
ਉਹ ਠੀਕ ਹੈ। ਜਿਹੜੇ ਪਹਿਲਾਂ ਜਿਵੇਂ ਤੁਸੀਂ ਛੋਟੇ ਹੁੰਦੇ ਸੀ, ਉਦੋਂ ਵਿਆਹ ਵਿਊਹ ਵਧੀਆ ਹੁੰਦੇ ਸੀ, ਸਾਦੇ ਹੁੰਦੇ ਸੀ ਕਿ ਹੁਣ ਵਧੀਆ ਜੀ ਵਿਆਹ ਵਿਊਹ?
ਉਦੋਂ ਤਾਂ ਜੀ ਪੱਟੀਆਂ ਤੇ ਬਹਿ ਕੇ ਰੋਟੀ ਰਾਟੀ ਜੀ ਖਵਾ ਦੇਣੀ ਤੇ ਉਹਦੀ ਵਿਆਹ ਕਰਦੇ ਲੱਡੂ ਲੁੱਡੂ ਜਿਹੇ ਏਡੇ ਏਡੇ ਬਾਤਲ ਲੈਣੇ ਹੱਥੀ ਆ, ਗਦੌੜੇ ਗਦੂੜੇ ਜੇ ਫੇਰਦੇ ਸੀ, ਉਹ ਵੀ ਸਭ ਕੁਝ ਗਈਆਂ। ਗੱਲਾਂ ਤਾਂ ਪੁਰਾਣੀਆਂ ਤਾਂ ਰਹਿ ਨਹੀਂ ਗਈਆਂ ਹੁਣ। ਪੁਰਾਣੀਆਂ ਤੋਂ ਸੌ ਚੋਂ ਇੱਕ ਅੱਧੀ ਗੱਲ ਰਹਿ ਗਈ ਤੇ ਨਵੀਆਂ ਗੁੱਡੀਆਂ ਨਵੇਂ ਪਟੋਲੇ ਹੋ ਗਏ ਹੁਣ।
ਹਾਂਜੀ, ਉਹ ਪਰ ਵਧੀਆ ਸੀ ਉਹ ਮਾਹੌਲ ਹਨਾ ਜੀ।
ਉਹ ਮਾਹੌਲ ਦਾ ਆਉਣਾ ਨਹੀਂ ਮੁੜ ਕੇ। ਉਹ ਮਾਹੌਲ ਨੂੰ ਤਾਂ ਯਾਦ ਕਰਦੇ ਆ। ਊਠਾਂ ਦੇ ਖੂਹ ਚੱਲਦੇ ਅਸੀਂ ਦੇਖੇ, ਉਹਨਾਂ ਦੇ ਖੋਪੇ ਲਾ ਲੈਣੇ ਬੋਤਿਆਂ ਨੇ, ਐਂ ਸਾਰੀ ਗੰਧੜ ਘਕਾਈ ਜਾਣੀ ਖੂਹ ਦੀ ਤੇ ਪਾਣੀ ਲਾ ਲੈਣਾ ਖੂਹ ਤੋਂ, ਤੇ ਖੂਹ ਤੇ ਹੀ ਪੈਲੀਆਂ ਪਲਦੀਆਂ ਸੀ। ਅੰਨ ਮਾਰੂ ਹੁੰਦੇ ਸੀ, ਵਧੀਆ ਬੰਦਿਆਂ ਦੀ ਸਿਹਤਾਂ ਸੀ। ਹੁਣ ਤਾਂ ਕਿਸੇ ਦਾ ਬਲੱਡ ਵੱਧ ਗਿਆ, ਕਿਸੇ ਦਾ ਘੱਟ ਗਿਆ ਜੀ, ਆਹ ਗੱਲਾਂ ਹੋਈ ਜਾਂਦੀਆਂ।
ਹਾਂਜੀ, ਉਦੋਂ ਵਧੀਆ ਸੀ ਅੰਨ ਪਾਣੀ ਹਨਾ ਜੀ।
ਉਦੋਂ ਅੰਨ ਪਾਣੀ ਵਧੀਆ ਸੀਗੇ, ਬੰਦਿਆਂ ਦੀਆਂ ਸਿਹਤਾਂ ਵਧੀਆ ਸੀਗੀਆਂ। ਆਹ ਹੁਣ ਇੱਕ ਪਾਸੇ ਦੀ ਯੂਰੀਆ ਸਿੱਟੀ ਜਾਂਦੇ ਆ, ਦੂਜੇ ਪਾਸੇ ਦੀ ਗੋਲੀਆਂ ਲਈ ਜਾਂਦੇ ਆ ਯੂਰੀਏ ਦੀਆਂ।
ਹਾਂਜੀ ਹਾਂਜੀ, ਤਾਂ ਹੀ ਸਾਰੇ ਬਿਮਾਰ ਆ, ਨਾਲ ਦੀ ਨਾਲ ਸਪਰੇਆਂ ਚੱਲੀ ਜਾਂਦੀਆਂ।
ਆਹ ਨਾਲ ਦੀ ਨਾਲ ਉੱਤੇ ਜੇ ਵਿਆਹ ਖਾਈ ਜਾਂਦੇ ਆ ਜੀ। ਆਹ ਮੂੰਗੀ ਤੇ ਦਵਾਈ ਛਿੜਕ ਤੇ ਖਾਣੀ ਕੀ ਨੇ ਆਪਾਂ? ਇਹ ਲੋਕਾਂ ਨੂੰ ਜ਼ਿੰਦਗੀ ਦਾ ਨਹੀਂ ਆਪਦੀ ਦਾ ਵੀ ਜ਼ਿੰਦਗੀ ਬਾਰੇ ਖਾਣੀ ਆਪਾਂ ਹੀ ਆ।
ਹਾਂਜੀ
ਇਹਦੇ ਤੇ ਦਵਾਈ ਪੱਕੀ ਹੋਣਾ, ਤੁਸੀਂ ਤੋੜ ਦਾ ਪਕਾ ਕੇ ਸੁਕਾ ਕੇ ਵੱਢ ਲਓ ਤੇ ਕੱਢ ਲਓ ਇਹਨੂੰ।
ਹਾਂਜੀ ਹਾਂਜੀ ਹਾਂਜੀ, ਬਸ ਸਪਰੇਅ ਮਾਰ ਜਾ ਸੁਕਾ ਕੇ ਤੇ
ਤੇ ਹਾਂ, ਉਹ ਨਿਰੀ ਘਾਹ ਵਾਲੀ ਆ, ਖਣੀ ਕਿਹੜੀ ਦਵਾਈ ਆ, ਝੁਲੂ ਕੇ ਰੱਖ ਦਿੰਦੇ ਆ, ਉਹ ਨਿਰੀ ਵਿਆਹ ਹੀ ਖਾਈ ਜਾਂਦੇ ਆਪਾਂ।
ਉਵੇਂ ਹੀ ਵੱਢ ਕੇ ਬਸ ਹਨਾ ਜੀ।
ਹਾਂ ਜੀ, ਉਵੇਂ ਵੱਢ ਲੈਂਦੇ ਆ।
ਤੇ ਉਹ ਬਿਮਾਰੀਆਂ ਵਧਣੀਆਂ ਹੀ ਆ ਹਨਾ ਜੀ।
ਹਾਂ,
ਬਾਕੀ ਅੱਜ ਕੱਲ੍ਹ ਇਹ ਕੰਮ ਵੀ ਕਰਕੇ ਨਹੀਂ ਖੁਸ਼ ਲੋਕ ਹਨਾ ਖਾ।
ਕੰਮ ਜੀ ਇਹਨਾਂ ਨੇ ਕਾਹਦਾ ਕਰਨਾ ਹੁਣ ਤਾਂ? ਚੰਗਾ ਮੋਟਰਸਾਈਕਲ ਹੋਵੇ, ਚੰਗਾ ਮੋਬਾਇਲ ਹੋਵੇ, ਕੰਮ ਦਾ ਡੱਕਾ ਨਾ ਹੋਵੇ, ਚੰਗੀ ਪੈਂਟ ਸ਼ਰਟ ਸਾਡੇ ਪਾਈ ਹੋਵੇ, ਚੰਗਾ ਲੀੜਾ ਲੱਤਾ ਹੋਵੇ।
ਹਾਂ। ਹਾਂਜੀ
ਅੱਗੇ ਤਾਂ ਜੀ ਅਸੀਂ ਖੱਦਰ ਦੇ ਕੁੜਤੇ ਪਾ ਲੈਣੇ, ਉਹਨਾਂ 'ਚ ਹੀ ਮੁੜਕਾ ਜਾ ਜਾਣਾ, ਕੰਮ ਕਰੀ ਜਾਣਾ, ਕਣ ਕਣਕ ਵੱਢ ਲਈ, ਕਿਤੇ ਛੋਲੇ ਵੱਢ ਲਏ। ਆ ਕਿਤੇ ਪੱਟੀ ਕਰਾਉਣੀ ਜਾਣਦੇ ਨਹੀਂ ਸੀ ਡਾਕਟਰ ਦੇ।
ਹਾਂਜੀ ਹਾਂਜੀ
ਆਹ ਛੋਲਿਆਂ ਦੇ ਕੰਡ 'ਚ ਐਂ ਫੇਰ ਲੈਣੀ ਉਂਗਲ ਤੇ ਆਰਾਮ ਆ ਜਾਣਾ।
ਹਾਂਜੀ। ਅੱਗੇ ਤਾਂ
ਪਿਸ਼ਾਬ ਕਰ ਲੈਣਾ ਉੱਤੇ ਜੀ, ਉਹਦੇ ਨਾਲ ਆਰਾਮ ਆ ਜਾਣਾ। ਹੁਣ ਤਾਂ ਭਾਈ ਇਹਨੂੰ ਸ਼ੂਗਰ ਹੋ ਗਿਆ, ਇਹਨੂੰ ਐਂ ਹੋ ਗਿਆ, ਹੁਣ ਤਾਂ ਸ਼ੂਗਰ ਵੀ ਹੋਈ ਜਾਂਦੇ, ਖੰਡਾਂ ਖਾਈ ਜਾਂਦੇ। ਅੱਗੇ ਗੁੜ ਚੰਗੇ ਹੋਣੇ ਘਲਾੜੀ ਦੇ, ਅਸੀਂ ਗੁੜ ਤੱਤੇ ਖਾਣੇ, ਰੋਹ ਪੀ ਲੈਣੇ, ਇਹ ਇਹੋ ਜਿਹੀਆਂ ਸਿਹਤਾਂ ਰਹੀਆਂ।
ਹਾਂਜੀ।
ਉਹ ਪੁਰਾਣੀ ਖੁਰਾਕ 'ਤੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ, ਉਹ ਤਾਂ ਫਿਰ ਬਿਮਾਰੀ ਵੀ ਨਹੀਂ ਸੀ ਨੇੜੇ ਆਉਂਦੀ ਨਾ।
ਹਾਂ, ਨਹੀਂ ਆਉਂਦੀ ਸੀ ਬਿਮਾਰੀ, ਉਦੋਂ ਬਿਮਾਰੀ ਨੂੰ ਤਾਂ ਚਲਾ ਕੇ ਮਾਰਦੇ ਸੀ, ਜਿਵੇਂ ਕਬੱਡੀ ਦਾ ਪਲੇਅਰ ਮਾਰਦਾ।
ਹਾਂ। ਹੁਣ ਤਾਂ ਬਿਮਾਰੀਆਂ ਦੀ ਵੀ ਗਿਣਤੀ ਨਹੀਂ ਕੋਈ, ਪਤਾ ਹੀ ਨਹੀਂ ਕਿੰਨੇ ਕੁ ਬਿਮਾਰੀਆਂ ਚੱਲ, ਕਿੰਨੇ ਟੈਸਟ ਚੱਲ।
ਹਾਂ ਹਾਂ ਹਾਂਜੀ ਹਾਂਜੀ ਹਾਂ। ਅੱਗੇ ਤਾਂ ਬੱਕਰੀਆਂ ਚਾਰਦਿਆਂ ਨੇ ਤੁੱਕੇ ਹੋਣੇ, ਇੱਕ ਕਿੱਕਰ 'ਤੇ ਬਹਿ ਕੇ ਝੰਬ ਦੇਣਾ, ਦੋ ਢਾਈ ਸੌ ਭੇਡ ਨੇ ਚੰਗੀਆਂ, ਦੋ ਕਿੱਕਰਾਂ ਝੰਬ ਦੇਣੀਆਂ, ਰੱਜ ਲੈਣਾ।
ਆ ਠੀਕ ਆ। ਉਦੋਂ ਆ
ਹਾਂ, ਅੱਗੇ ਤਾਂ ਅੱਗੇ ਚਰੇ ਇਹੋ ਜਿਹੇ ਸੀ, ਹੁਣ ਤਾਂ ਜੀ ਚਰੇ ਬਸ ਤੁਹਾਨੂੰ ਪਤਾ ਹੀ ਹੈ।
ਦੇਸੀ ਕਿੱਕਰ ਤਾਂ ਬੱਕਰੀ ਖਾ ਕੇ ਵੀ ਬਾਹਲਾ ਖੁਸ਼ ਹੁੰਦੀ ਸੀ ਨਾ।
ਬਹੁਤ ਖੁਸ਼ ਹੁੰਦੀ ਸੀ, ਤੁੱਕੇ ਖਾ ਕੇ ਪੂਰੇ ਖੁਸ਼ ਹੋਣਾ, ਦੁੱਧ ਪੂਰਾ ਦੇਣਾ।
ਅੱਗੇ ਤਾਂ ਫਿਰ ਜੋ ਨਰਮਾ ਕਪਾਹਾਂ ਆਮ ਸੀ, ਉਦੋਂ ਤੁਸੀਂ ਵੀ ਨਾਲ ਚੁਗ ਲੈਂਦੇ ਹੋਵੋਗੇ ਜੀ।
ਅਸੀਂ ਚੁਗ ਲੈਂਦੇ ਸੀ, ਦਿਹਾੜੀ ਬਣ ਜਾਂਦੀ ਸੀ ਸਾਡੀ। ਕਿਤੇ ਪੰਜ ਸੌ ਦਾ ਚੁਗ ਲਿਆ, ਕਿਤੇ ਚਾਰ ਸੌ ਦਾ, ਸਿੱਕਰੀਆਂ ਚੋਂ ਕੱਢ ਕੱਢ ਕੇ ਤੇ ਵੇਚ ਦਿੰਦੇ ਸੀ ਅਸੀਂ।
ਨਾਲੇ ਬੱਕਰੀਆਂ ਚਾਰਦੇ।
ਨਾ ਬੱਕਰੀਆਂ ਚਾਰ ਲੈਣੀਆਂ।
ਅੱਛਾ, ਇੰਨ ਇੰਨੇ ਨਰਮੇ ਕਪਾਹ ਹੁੰਦੇ।
ਹਾਂ, ਇੰਨੇ ਨਰ ਇੰਨੇ ਨਰਮੇ ਕਪਾਹ ਹੁੰਦੀ ਸੀਗੀ।
ਹਾਂ।
ਐ ਉਹਨਾਂ ਨੇ ਬੜੇਵੇਂ ਬੜੇਵੇਂ ਵਾਲੇ ਖਾ ਕੇ ਦੁੱਧ ਵੀ ਪੂਰਾ ਸੰਘਣਾ ਹੋਣਾ ਤੇ ਪੂਰਾ ਦੁੱਧ ਦੇਣਾ ਨਹੀਂ।
ਉਹ ਫਸਲਾਂ ਤਾਂ ਬਹੁਤ ਵਧੀਆ ਸੀ, ਹੈ ਨਾ ਜੀ।
ਹਾਂ, ਬਰਾਨੀ ਧਰਤੀ ਹੋਣੀ ਜੀ, ਪੂਰਾ ਵਧੀਆ ਅੰਨ ਹੋਣਾ। ਹੁਣ ਤਾਂ ਵਿਆਹ ਖਾਈ ਜਾਂਦੇ ਆ, ਬਸ ਮਰੀ ਜਾਂਦੇ ਆ।
ਉਦੋਂ
ਉਮਰਾਂ ਵੀ ਘਟੀ ਜਾਂਦੀਆਂ ਹੁਣ ਅੱਗੇ ਨੂੰ।
ਹਾਂਜੀ, ਉਦੋਂ ਤਾਂ ਨਰਮਾ ਚੁਗਣ ਜ਼ਿਮੀਂਦਾਰ ਕੋਲ ਵੀ ਪੈਸਾ ਛੇ ਮਹੀਨੇ ਹੀ ਰਹਿੰਦੇ ਸੀ, ਹੈ ਨਾ ਜੀ।
ਹਾਂ ਜੀ, ਵਾਧੂ ਹੁਣ ਜਦੋਂ ਅੱਗੇ ਕਹਿਣਾ ਯਾਰ ਨਰਮਾ ਆ ਗਿਆ ਆਪਣਾ, ਬਸ ਜੇ ਕੋਈ ਮਾੜਾ ਮੋਟਾ ਕਿਸੇ ਨੇ ਕਰਜ਼ਾ ਕੁਰਜ਼ਾ ਚੱਕਾ, ਨਰਮਾ ਵੇਚ ਕੇ ਲਾ ਦਿਆਂਗੇ, ਕਿੱਡੀ ਕੁ ਗੱਲ ਆ। ਨਰਮੇ ਅੱਗੇ ਝੋੜ ਵੀ ਲਾਉਣਾ ਆਮ ਹੋਣਾ, ਅੰਦਰ ਭਰ ਜਾਣੇ।
ਹਾਂ, ਹਾਂਜੀ, ਬਹੁਤ ਹੁੰਦਾ ਸੀ, ਹੈ ਨਾ।
ਹਾਂਜੀ, ਮੇਰਾ ਕਿੱਲੇ ਦਾ ਨਰਮਾ ਹੋਣਾ ਤੇ ਦੋ ਕਿੱਲਿਆਂ ਵਰਗਾ ਲੱਗਣਾ ਜਦੋਂ ਅੰਦਰ ਪਾ ਦੇਣਾ ਲਿਆ ਕੇ, ਐਡਾ ਢੇਰ ਲੱਗ ਜਾਂਦਾ ਸੀ।
ਹਾਂਜੀ, ਨਾਲੇ ਉਹ ਵੀ ਬੱਕਰੀਆਂ ਵਾਲਾ ਕੰਮ ਹੀ ਸੀ, ਜਦੋਂ ਮਰਜ਼ੀ ਵੇਚ ਲਓ ਪੰਡ, ਹੈ ਨਾ।
ਹਾਂਜੀ, ਉਹ ਤਾਂ ਇੱਕ ਪੰਡ ਵੇਚ ਲਓ, ਚੱਲ ਪੈਸੇ ਆ ਜਾਂਦੇ ਆ ਜਾਂਦੇ ਸੀਗੇ।
ਪੈਸੇ ਹੀ ਆ ਜਾਂਦੇ।
ਹਾਂ,
ਅਤੇ ਉਦੋਂ ਗਰੀਬਾਂ ਨੂੰ ਵੀ, ਹੈ ਨਾ, ਲੇਬਰ ਦਾ ਵੀ ਬਹੁਤ ਕੰਮ ਮਿਲ ਜਾਂਦਾ।
ਉਹ ਲੀਵਰ ਦਾ ਕੰਮ ਤਾਂ ਜੀ ਉਹਨਾਂ ਨੇ ਟਿੰਡਿਆਂ ਤੇ ਹੀ ਬਾਲ ਬੱਚੇ ਪਾਲ ਲੈਂਦੇ, ਟਿੰਡਿਆਂ ਕੱਢੀ ਜਾਣੇ, ਨਰਮਾ ਵੇਚੀ ਜਾਣਾ, ਲੈ ਜਾਣਾ ਹੱਥ ਨੇ ਭੋਏ ਪਾ ਦੇਣੇ ਐਡੇ ਐਡੇ ਬੁੜੀਆਂ ਨੇ ਤੇ ਹਾਂ ਹਿੱਸੇ ਪਾ ਦੇਣੇ, ਪੰਜ ਢੇਰੀਆਂ ਪਾ ਦੇਣੀਆਂ, ਛੇ ਪਾ ਦੇਣੀਆਂ ਤਾਂ ਪੰਜ ਛੇਵੀਂ ਉਹਦੀ ਤੇ ਪੰਜ ਮਾਲਕ ਦੀਆਂ।
ਹਾਂਜੀ ਹਾਂਜੀ, ਹਿੱਸੇ ਹਿੱਸੇ ਦਿੰਦੇ ਸੀ, ਹੈ ਨਾ। ਹਾਂਜੀ, ਗਰੀਬ ਗਰੀਬਾਂ ਦਾ ਵੀ ਵਧੀਆ ਟਾਈਮ ਲੰਘੀ ਜਾਂਦਾ ਸੀ, ਹੈ ਨਾ।
ਹਾਂਜੀ, ਗਰੀਬਾਂ ਦਾ ਪੂਰਾ ਵਧੀਆ ਲੰਘੇ ਜੀ, ਗਰੀਬ ਮੌਜਾਂ ਕਰਦੇ ਸੀ।
ਹਾਂ। ਹੂੰ। ਪ- ਪਹਿਲਾਂ ਜੋ ਨਰਮਾ ਆਉਂਦਾ ਉਦੋਂ ਨਰਮਾ ਚੁਗੀ ਜਾਣਾ, ਮੁੜ ਕੇ ਸਿਆਲਾਂ 'ਚ ਫਿਰ ਟੀਂਡੇ, ਹੈ ਨਾ, ਕੱਢੀ ਜਾਣਾ ਰਾਤ।
ਹਾਂਜੀ, ਸਿਆਲਾਂ 'ਚ ਟਿੰਡੇ ਕੱਢੀ ਜਾਣੇ, ਕੋਠਿਆਂ 'ਤੇ ਭਰ ਜਾਂਦੇ ਸੀਗੇ, ਕੋਠੇ ਭਰ ਜਾਣੇ, ਟੋਕਰੇ ਭਰ ਭਰ ਕੇ ਲਾਉਣੇ। ਜੇ ਮੀਂਹ ਆਉਣਾ ਤਾਂ ਫਿਰ ਪੰਡਾਂ ਬੰਨ੍ਹ ਕੇ ਲਾਉਣੀਆਂ, ਭਿੱਜ ਨਾ ਜਾਣ ਵੀ ਨਰਮਾ ਖਰਾਬ ਨਾ ਹੋ ਜੇ।
ਹਾਂ, ਵੀ ਭਿੱਜ ਨਾ ਜਾਣਾ।
ਉਹ ਧੁੱਪ ਦੇ ਸੇਕ ਨਾਲ ਖਿੜ ਜੇ ਜਾਣਾ।
ਹਾਂਜੀ।
ਹੁਣ ਸਿਆਲ ਦੇ ਮਹੀਨੇ 'ਚ ਖਿੜਦੇ ਹੌਲੀ ਹੌਲੀ ਸੀਗੇ, ਕਿ ਧੁੱਪ ਘੱਟ ਪੈਂਦੀ ਸੀ।
ਉਹ ਤੁਸੀਂ ਸੁਣਾਉਣੇ ਹੁੰਦੇ ਆ ਵੀ ਸੁਰਮਾ ਹਰੇਕ ਪਾ ਲੈਂਦੀ ਆ।
ਹੈਂ, ਸੁਰਮਾ ਤਾਂ ਫਿਰ ਆਏ ਆ ਜੀ, ਹੁਣ ਉੱਥੇ ਹੀ ਗੱਲ ਆਉਂਦੀ ਆ, ਕੰਮ ਕੋਈ ਕਰਕੇ ਨਹੀਂ ਖੁਸ਼।
ਹੂੰ। ਹਾਂਜੀ।
ਵਿਹਲੀ ਰੰਨ ਪਰਾਹੁਣਿਆਂ ਜੋਗੀ ਅੱਗੇ ਕਹਿ ਦੇਣਾ ਸੁਰਮਾ ਹਰੇਕ ਪਾ ਲੈਂਦੀ, ਮਟਕਾਉਣਾ ਔਖਾ, ਮਟਕਾਉਣਾ ਇਹ ਔਖਾ ਵੀ ਸੁਰਮਾ ਪਾ ਤਾਂ ਲਿਆ, ਮਟਕਾਉਣ ਦੀਆਂ ਗੱਲਾਂ ਇਹ ਹੁੰਦੀਆਂ ਵੀ ਕੰਮ ਕਰਿਆ ਚੰਗਾ ਕਰਿਆ ਇਹਨੇ ਯਾਰ, ਸਾਰਾ ਕੁਝ ਕਰ ਲਿਆ, ਸੁਰਮਾ ਪਾ ਲਿਆ, ਵਧੀਆ ਰਹਿ ਗਿਆ।
ਹਾਂਜੀ। ਮੰਨ ਲਓ ਵੀ ਬੱਕਰੀ ਲੈ ਲਈ, ਹੈ ਨਾ, ਅਤੇ ਪਾਲੀ ਹੈ ਨਹੀਂ।
ਹਾਂ, ਵੀ ਬੱਕਰੀ ਵਾਂਗੂ ਪਾਲੀ ਹੈ। ਬੋਲੀਆਂ ਤਾਂ ਜੀ ਹੁਣ ਆਏ ਆ, ਹੁਣ ਅੱਗੇ ਇਹੋ ਜਿਹੇ ਮੁੰਡਿਆਂ ਨੇ ਕਹਿਣਾ ਵੀ ਕਿ ਈਤਾ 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 ਸਾਡੇ ਮੋਹਣੀ ਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ, ਇਹ ਜਿਹੀਆਂ ਬੋਲੀਆਂ ਪਾ ਲੈਂਦੇ ਸੀਗੇ।
ਅੱਛਾ।
ਹਾਂ, ਆ ਜੇ ਖਾੜੇ ਖੂੜਿਆਂ ਦੀਆਂ ਹੋਣੀਆਂ, ਉਹ ਕਣਕਾਂ ਦੇ ਵਿੱਚ ਗੁੱਲੀ ਡੰਡਾ, ਝੋਨਿਆਂ ਦੇ ਵਿੱਚ ਡੀਲਾ, ਚੱਕਤਾ ਖਾੜੇ 'ਚ ਅਮਰਜੋਤ ਚਮਕੀਲਾ, ਇਹੋ ਜਿਹੀਆਂ ਬੋਲੀਆਂ ਬਾਲੀਆਂ ਇਹੋ ਜਿਹੀਆਂ ਪਾਈ ਜਾਣੀਆਂ, ਬੈਠੀਆਂ ਜੋੜੀ ਜਾਣੀਆਂ ਬੱਕਰੀਆਂ ਵਾਲਿਆਂ ਦਾ ਹੋਰ ਜੀ ਕੀ ਕੰਮ ਹੁੰਦਾ।
ਹਾਂਜੀ। ਤੇ ਚਮਕੀਲੇ ਅਮਰਜੋਤ ਦੀ ਤੁਸੀਂ ਗੱਲ ਚਲਾ ਲਈ ਹੈ ਨਾ, ਤੇ ਗੀ ਖਾੜਾ ਤਾਂ ਉਹਨਾਂ ਦਾ ਬਹੁਤ ਭਰਦਾ ਹੁੰਦਾ ਸੀ ਨਾ ਜੀ।
ਹੂੰ। ਖਾੜਾ ਜੀ ਭਰਦਾ ਹੁੰਦਾ ਸੀਗਾ, ਜਦੋਂ ਬੰਦਾ ਚੜ੍ਹਾਈ ਕਰਦਾ ਨਾ ਉਹਦੀ ਉੱਤਰ ਜਾਂਦੀ ਹੈ। ਉਹਨੇ ਗੰਦੇ ਗਾਣੇ ਕੱਢੇ ਤਾਂ ਮਰਿਆ, ਉਹਨੇ ਕਾਹਨੂੰ ਮਰਨਾ ਸੀ? ਨਹੀਂ, ਇਕੱਠ ਦਾ ਕਿਹੜਾ ਲੇਖਾ ਰਹਿੰਦਾ ਸੀਗਾ।
ਹਾਂਜੀ, ਬਹੁਤ ਇਕੱਠ ਹੁੰਦਾ ਹੁੰਦਾ ਸੀ ਨਾ।
ਛੇਵੇ ਵਾਲੇ ਸੀਗਾ, ਮੇਰਾ ਭਾਣਜਾ ਵਿਆਹੁਣ ਗਏ, ਉੱਥੇ ਖਾੜਾ ਲੱਗਿਆ ਵਾ ਸੀ, ਦੁਨੀਆ ਉਲਟੀ ਫਿਰੇ ਜੀ।
ਤੇ ਪਹਿਲਾਂ ਤਾਂ ਊਂ ਜੋ ਖੇਡਦੇ ਹੁੰਦੇ ਸੀਗੇ ਜੀ, ਉਦੋਂ ਗੁੱਸਾ ਨਹੀਂ ਸੀ ਮੰਨਦੇ ਹਨਾ ਜੀ।
ਖੁਦ ਗੁੱਸਾ ਕਾਹਦਾ, ਰਾਤ ਨੂੰ ਖੁੱਦੋ ਖੁੰਡੀ ਖੇਡੀ ਜਾਣਾ, ਲੱਲੇ ਜੇ ਪੱਟ ਲੈਣੇ ਉਹਨੇ, ਖੁੱਦੋ ਉਹਦੇ ਨਹੀਂ ਮਾਰਨੀ, ਚਲਾ ਕੇ ਟੋਣਾ ਖੁੱਦੋ ਦਾ ਉਹਨੇ ਉਹਦੇ ਨਹੀਂ ਮਾਰਨਾ।
ਅੱਛਾ।
ਅੱਗੇ ਗੁੱਸਾ ਕੋਈ ਨਹੀਂ ਕਰਦਾ।
ਹਾਂਜੀ।
ਅੱਗੇ ਫਿਰ ਉਹ ਆਪਣੀ ਘੋੜਾ ਕੰਨ ਕਬੱਡੀ ਖੇਡੀ ਜਾਣਾ, ਉਹਨੇ ਦੂਜੇ ਦੇ ਮੋਢਿਆਂ ਤੇ ਬਹਿ ਜਾਣਾ, ਉਹਨੇ ਉਹਦੇ ਮੋਢਿਆਂ ਤੇ ਬਹਿ ਜਾਣਾ, ਘੋੜਾ ਕੰਨ ਕਬੱਡੀ, ਘੋੜਾ ਕੰਨ ਕਬੱਡੀ, ਛੂਹ ਪੁੱਟੋ ਕਹਿੰਦਾ, ਉਹਨੇ ਉੱਤਰ ਜਾਣਾ, ਦੂਜੇ ਨੇ ਚੜ੍ਹ ਜਾਣਾ। ਲੋਕ ਮਚੀਚੀ ਖੇਡਦੇ ਹੁੰਦੇ ਸੀ ਅੱਗੇ ਤਾਂ ਜੀ।
ਹਾਂਜੀ, ਐਂ ਹੀ ਸੀ। ਹਾਂ, ਬਾਂਦਰ ਕਿੱਲਾ ਵੀ ਹਨਾ।
ਹਾਂ, ਬਾਂਦਰ ਕਿੱਲਾ ਵੀ ਖੇਡਦੇ ਰਹੇ ਆ ਜੀ, ਬਾਂਦਰ ਕਿੱਲਾ ਖੇਡਦੇ ਹੁੰਦੇ ਸੀਗੇ। ਐਂ ਪੁਰਾਣੀਆਂ ਖੇਡਾਂ ਤਾਂ ਫਿਰ ਉਹੋ ਜਿਹੀਆਂ ਹੀ ਸੀਗੀਆਂ।
ਉਦੋਂ ਸਿਹਤ ਵੀ ਉਹਦੇ ਨਾਲ ਤਕੜੀ ਹੁੰਦੀ ਸੀ ਨਾ।
ਉਦੋਂ ਸਿਹਤ ਆਏ ਆ ਜੀ, ਭਾਜੀ ਨੱਠੀ ਜਾਂਦੇ ਸੀਗੇ, ਦੂਰੋਂ ਭੱਜ ਕੇ ਆਉਣਾ, ਉਹਦੇ ਮੋਢੇ ਚੜ੍ਹ ਜਾਣਾ, ਉਦੋਂ ਖੁਰਾਕਾਂ ਖਾਈ ਜਾਂਦੇ ਸੀ, ਮੋਢਾ ਚੜ੍ਹੀ।
ਹਾਂ।
ਉਦੋਂ ਤੌੜੀਆਂ ਦੇ ਦੁੱਧ ਹੁੰਦੇ ਸੀ ਕੜੇ ਵੇ, ਉਹ ਪੀ ਲੈਣਾ, ਹੱਥ ਨੇ ਵੱਢ ਕੇ ਆਉਣਾ ਜਾਂ ਕਿਸੇ ਨੇ ਕੰਮ ਕਰਕੇ ਆਉਣਾ, ਨਾਲ ਗੁੜ ਦੀ ਡਲੀ ਖਾ ਲੈਣੀ, ਪੱਕਾ ਦੁੱਧ ਪੀ ਲੈਣਾ, ਥਕੇਵਾਂ ਦੂਰ।
ਹਾਂ। ਹੁਣ ਅੱਜ ਕੱਲ੍ਹ ਦੇ ਜਵਾਕ ਤਾਂ ਅੰਦਰ ਏਸੀਆਂ 'ਚ ਵੜ ਕੇ ਮੋਬਾਇਲ ਹੀ ਵੇਖੀ ਜਾਂਦੇ ਹਨ।
ਹਾਂ, ਮੋਬਾਇਲ ਹੀ ਦੇਖੀ ਜਾਂਦੇ ਸੀ।
ਇਹਨਾਂ ਨੇ
ਏਸੀਆਂ ਨੇ ਲੋਕ ਜੀ ਬਹੁਤ ਖਰਾਬ ਕਰਤੇ, ਬਿਮਾਰੀਆਂ ਨੂੰ ਥਾਂ ਹੋ ਗਿਆ, ਧੜਕੇ ਨੂੰ ਐ ਕੋੜ ਕੇ ਨੂੰ ਆਕੜ ਜਾਂਦਾ।
ਬਿਮਾਰੀਆਂ ਨੂੰ ਥਾਂ ਹੀ ਆ। ਹਾਂਜੀ।
ਮੇਰੇ ਤਾਂ ਆਪ ਘਰ ਦੀ ਨੂੰ ਮੈਂ ਆਖਿਆ ਸੀਗਾ ਨਹਿਣ ਦੇ ਲਾਉਣ ਨੂੰ, ਕਹਿੰਦੇ ਲਾਉਣਾ, ਮੈਂ ਕਿਹਾ ਲਾ ਲਓ ਭਾਈ।
ਫਿਰ ਬਾਹਰ ਆਉਣ ਨੂੰ ਜੀਅ ਨਹੀਂ ਕਰਦਾ ਨਾ ਜੀ ਕਿਤੇ।
ਹਾਂ ਹਾਂ ਜੀ, ਕਿਰਾਏ ਲੱਗੂ ਜਿਵੇਂ ਭੈਣ ਭੱਠੇ ਚੋਂ ਪੂਰੇ ਸੇਕ ਦੇ ਅੱਗ ਚੋਂ ਨਿਕਲਿਆ, ਬਾਹਰ ਨੂੰ ਮੂੰਹ ਕੱਢਦੇ ਆ ਜਦੋਂ ਅੰਦਰ ਨੂੰ ਬਾਹਰ ਨੂੰ ਆਉਂਦੇ ਆ।
ਹਾਂ, ਬਹੁਤ ਸੇਕ ਲੱਗਦਾ ਨਾ।
ਹਾਂ ਜੀ, ਬਹੁਤ ਸੇਕ ਲੱਗਦਾ।
ਹੋਰ ਹੁਣ ਜਿਹੜੇ ਨਵੇਂ ਮੁੰਡੇ ਆ ਜੀ ਮੰਨ ਲਓ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜੇ ਕੰਮ ਚਲਾਉਣ?
ਹਾਂ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਖੁਰਾਕ ਵੀ ਖਾਓ ਤੇ ਨਸ਼ੇ ਪੱਤਿਆਂ ਤੋਂ ਬਚੋ, ਵਿੱਚ ਜੇ ਕੰਮ ਸਿਹਤ ਬਣਾ ਕੇ ਰੱਖੋ, ਕੰਮ ਕਰੋ।
ਹਾਂਜੀ, ਕੋਈ ਨਾ ਕੋਈ ਕੰਮ ਹਨਾ, ਜਾਂ ਤਾਂ ਆਪਦੇ ਮ
ਹਾਂ, ਕੋਈ ਕੰਮ ਵਿੱਢੋ, ਕੋਈ ਕੋਈ ਨਾ ਕੋਈ ਸਬਜ਼ੀ ਬੀਜ ਲਓ, ਕੋਈ ਗੋਭੀ ਬੀਜ ਲਓ, ਕੋਈ ਕੁਛ ਬੀਜ ਲਓ, ਵੀ ਕੰਮ ਕਰੋ। ਅਸੀਂ ਤਾਂ ਕਹਿੰਦੇ ਜਾਂ ਜਾਂ ਆਪਦੇ ਮਾਂ ਪਿਓ ਦੀ ਤਰੱਕੀ ਕਰੋ।
ਹਾਂ, ਬੱਕਰੀਆਂ ਰੱਖ ਲਓ ਜਾਂ ਆਪਦਾ ਮਾਂ ਪਿਓ ਦਾ ਕੰਮ ਚਲਾਓ।
ਜੇ ਬਾਹਰ ਨੂੰ ਜਾਂਦੇ ਆ ਜੀ, ਤੁਹਾਡੇ ਕੋਲ ਪੈਸੇ ਆ ਤਾਂ ਤੁਸੀਂ ਜਾ ਵੜੋ, ਜੇ ਤੁਹਾਡੇ ਕੋਲ ਪੈਸੇ ਨਹੀਂ, ਵਿਆਜੂ ਚੱਕ ਕੇ ਗਏ ਤਾਂ ਕੀ ਗਏ।
ਕਿ ਉਹ ਤਾਂ ਫਿਰ ਇੱਥੇ ਹੀ ਚਲਾ ਲਏ ਕੰਮ ਹਨਾ।
ਉਹ ਤਾਂ ਉਦੋਂ ਇੱਥੇ ਉਹਨੇ ਪੈਸੇ ਨਾਲ ਇੱਥੇ ਚੱਲਦਾ ਆਪਣਾ ਕੰਮ।
ਹਾਂਜੀ ਹਾਂਜੀ। ਕਈ ਵਾਰ ਜ਼ਮੀਨ ਵੇਚ ਕੇ ਜਾਂਦੇ ਹਨਾ ਜੀ, ਉੱਧਰ ਵੀ ਨਹੀਂ।
ਉਹ ਤਾਂ ਜੀ ਫਿਰ ਆ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਮੈਨੂੰ ਮੇਰੇ ਪਿਓ ਨੇ ਦਿੱਤੀ ਆ, ਮੈਂ ਮਗਲੇ ਨੂੰ ਰੋਟੀ ਦੇ ਕੇ ਆਉਂਦਾ, ਰੋਟੀ ਆਪਣੀ ਹੈ।
ਹਾਂ, ਕਈ ਵਾਰ ਮੂਹਰੇ ਵੀ ਨਹੀਂ ਕੰਮ ਚੱਲਦਾ ਤੇ ਇੱਧਰੋਂ ਵੀ ਘਰ।
ਇੱਧਰੋਂ ਵੀ ਘਰ ਹਾਂ ਖਰਾਬ ਹੋ ਜਾਂਦਾ ਤੇ ਉੱਧਰੋਂ ਵੀ ਹੋ ਜਾਂਦਾ, ਉਹ ਫਿਰ ਸੰਨ ਵਿਚਾਲੇ ਰਹਿ ਜਾਂਦਾ, ਉਹਦੀ ਪੈਲੀ ਵੀ ਜਾਂਦੀ ਹੈ, ਉਹ ਵਿਚਾਰਾ ਫਿਰ ਔਖਾ ਬਹੁਤ ਹੁੰਦਾ।
ਹਾਂ, ਬਹੁਤ ਮੁਸ਼ਕਲ ਹੋ ਜਾਂਦਾ ਨਾ।
ਇੱਕ ਅਸੀਂ ਵੇਖ ਲੈਂਦੇ ਹਾਂ ਤਕੜਾ ਬੰਦਾ, ਉਹਦੇ ਮਗਰ ਲੱਗ ਜਾਂਦੇ ਹਾਂ, ਆਪਦੇ ਪੈਰ ਵੇਖ ਕੇ ਚੱਲੋ ਅਸੀਂ ਤਾਂ ਨੇ।
ਉਹ ਠੀਕ ਆ, ਜਿੰਨੇ ਕੁ ਹਨਾ ਚਾਦਰ ਆ।
ਹਾਂ, ਵੀ ਜਿੰਨੀ ਕੁ ਆਪਣੇ ਕੋਲੇ ਕੁੰਜੀ ਹੈ, ਜਿੰਨਾ ਕੁ ਜੇ ਪੈਸਾ ਟਕਾ ਹੈਗਾ ਤਾਂ ਬਾਹਰ ਦੇ ਕਾਗਜ਼ ਭਰ ਦਿਓ, ਤੇ ਨਹੀਂ ਤਾਂ ਖੁਸ਼ੀ ਭਰੋ ਜੀ, ਕਿਉਂ ਤੰਗ ਹੁੰਦੇ।
ਹਾਂ, ਇੱਥੇ ਕੋਈ ਕੰਮ ਚਲਾ ਲਓ।
ਇੱਥੇ ਕੰਮ ਚਲਾ ਲਓ, ਪੰਜ ਦਸ ਲੱਖ ਨਾਲ ਤਾਂ ਕੰਮ ਵਧੀਆ ਚੱਲ ਜਾਂਦਾ।
ਸਹੀ ਗੱਲ ਆ, ਹਾਂਜੀ ਹਾਂਜੀ।
ਦੁਕਾਨ ਪਾ ਲਾ ਵੱਡੀ ਟਾਇਰਾਂ ਦੀ ਪਾ ਲਾ ਜਾਂ ਕੋਈ ਹੋਰ ਪਾ ਲਾ, ਕੰਮ ਤਾਂ ਚੱਲੀ ਜਾਂਦੇ ਆ।
ਹੁਣ ਵੇਖਾ ਵੇਖੀ ਕਈ ਜਿਹੜੇ ਤਕੜੇ ਘਰਾਂ ਦੇ ਮੁੰਡੇ ਆ ਜਾਂ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ ਜ਼ਮੀਨ ਜਾਂ ਕਾਰੋਬਾਰ ਚੱਲਦੇ ਆ, ਉਹ ਵੀ ਬਾਹਰ ਉੱਠ ਜਾਂਦੇ ਆ, ਉਹਨਾਂ ਨੂੰ ਨਹੀਂ ਹੈ ਨਾ ਜਾਣਾ ਚਾਹੀਦਾ।
ਉਹਨਾਂ ਨੂੰ ਤਾਂ ਜੀ ਜਮ੍ਹਾਂ ਹੀ ਨਹੀਂ ਜਾਣਾ ਚਾਹੀਦਾ, ਉਹਨਾਂ ਨਾਲ ਤਾਂ ਮਗਰਲੇ ਔਖੇ ਹੁੰਦੇ। ਮਾਂ ਪਿਓ ਤਾਂ ਫਿਰ ਔਖਾ ਹੀ ਆ, ਉਹਨੂੰ ਬੁਢੇਪੇ ਵੇਲੇ ਉਹਨੂੰ ਕਿਹੜਾ ਸਾਂਭਦਾ।
ਹਾਂਜੀ ਹਾਂ ਹਾਂਜੀ।
ਇੱਧਰ ਤਾਂ ਪਿਓ ਮਰਿਆ ਪਿਆ ਹੋਵੇ, ਉੱਧਰ ਕਹਿੰਦੇ ਸਾਡਾ ਕੈਨੇਡਾ ਬੈਠਾ, ਉਹਨੂੰ ਕੀ ਕੈਨੇਡਾ ਤਾਰੂਗੀ।
ਉਹ ਠੀਕ ਆ।
ਉਹ ਮਾਂ ਪਿਓ ਦੀ ਸੇਵਾ ਕਰੋ, ਉਹਨੂੰ ਸਾਂਭੋ ਕਰੋ।
ਹਾਂਜੀ ਹਾਂਜੀ। ਉਹਨੂੰ ਲੋੜ ਪੈਂਦੀ ਆ ਜਾਂ ਬਿਮਾਰ ਹੁੰਦਾ, ਕੋਈ ਲੈ ਕੇ ਨਹੀਂ ਜਾਂਦਾ।
ਹਾਂ, ਬਾਕੀ ਆ ਵੀ ਹੈਗਾ, ਕਹਿੰਦਾ ਬੰਦਾ ਹੋ ਕੇ ਬੰਦਗੀ ਨਾ ਕੀਤੀ, ਐਵੇਂ ਬੰਦਾ ਖਵਾਉਣ ਦਾ ਕੀ ਫਾਇਦਾ।
ਕੀ ਫਾਇਦਾ, ਹਾਂਜੀ।
ਕਹਿੰਦਾ ਮਾਂ ਪਿਓ ਦੀ ਨਾ ਕਰੀ ਸੇਵਾ ਤੇ ਐਵੇਂ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ।
ਨਹਾਉਣ ਦਾ ਕੀ ਫਾਇਦਾ, ਹਾਂਜੀ।
ਤੁਸੀਂ ਜਾਓ ਤੀਰਥ ਕਿੱਥੇ ਤੁਹਾਡੇ ਅੰਦਰ ਆ।
ਹਾਂਜੀ ਹਾਂਜੀ।
ਅੰਦਰ ਤੁਸੀਂ ਤੁਹਾਡੇ ਤੀਰਥ ਅੰਦਰ ਹੀ ਸਾਰੀ ਜਗ੍ਹਾ ਤੁਹਾਡੇ ਮਹਾਰਾਜ ਨੇ ਤੁਹਾਨੂੰ ਬਖਸ਼ਿਆ, ਭਜਨ ਬੰਦਗੀ ਵੀ ਤੁਹਾਡੇ ਕੋਲੇ ਆ।
ਹਾਂਜੀ। ਹਾਂਜੀ ਹਾਂਜੀ।
ਹੁਣ ਪੜ੍ਹਿਆ ਲਿਖਿਆ ਕਹਿੰਦਾ ਯਾਰ ਤੂੰ ਬਾਣੀ ਨਹੀਂ ਪੜ੍ਹੀ। ਮਹਾਰਾਜ ਕਹਿੰਦਾ ਅਨਪੜ੍ਹ ਪੰਜ ਵਾਰੀ ਸਤਿਨਾਮ ਵਾਹਿਗੁਰੂ ਕਹਦੇ ਤੇ ਤੂੰ ਦਸ ਵਾਰੀ ਪੜ੍ਹ ਲੈ, ਤੇਰੇ ਬਰੋਬਰ।
ਬਰੋਬਰ ਆ, ਹਾਂਜੀ ਹਾਂਜੀ।
ਇਹ ਗੱਲ ਆਏ ਆ ਜੀ, ਅਨਪੜ੍ਹ ਨੂੰ ਵੀ ਦਿੱਤੀ ਆ ਮਹਾਰਾਜ ਨੇ, ਉਹਨੂੰ ਉਹ ਜਿਹਾ ਦਿੱਤਾ ਵੀ ਵਾਹਿਗੁਰੂ ਸਤਿਨਾਮ ਕਰੀ ਚੱਲ, ਪੰਜ ਵਾਰੀ ਕਰਿਆ ਤੇਰਾ ਦਸ ਵਾਰੀ ਤਾਂ ਪਾਠੀ ਤੇ ਮਨਜ਼ੂਰ ਹੋ ਜਾਊਗਾ।
ਹਾਂ
ਉਹ ਨਹੀਂ, ਉਹਦੇ ਵਿੱਚ ਨਹੀਂ।
ਠੀਕ ਹੈ, ਗੱਲ ਤਾਂ ਅੰਦਰੋਂ ਆ ਨਾ, ਸੱਚੇ ਦਿਲੋਂ ਆ।
ਹਾਂ, ਸੱਚੇ ਦਿਲੋਂ ਆ।
ਹਾਂਜੀ।
ਜੇ ਆਪਾਂ ਮਹਾਰਾਜ ਦੇ ਲੜ ਲੱਗਿਆ, ਮਹਾਰਾਜ ਦਿੰਦਾ ਸਭ ਨੂੰ।
ਹਾਂ, ਭਾਵੇਂ ਬਾਣੀ ਪੜ੍ਹ ਲਓ, ਭਾਵੇਂ ਸਤਿਨਾਮ ਵਾਹਿਗੁਰੂ ਕਹਿ ਲਓ।
ਮਾਂ ਬਾਣੀ ਪੜ੍ਹ ਲਓ, ਸਾਖੀ ਪੜ੍ਹ ਲਓ।
ਹਾਂਜੀ ਹਾਂਜੀ।
ਜੇ ਆਪਾਂ ਝੂਠ ਤਪਾਨ ਬਾਣੀ ਕੋ ਮਹਾਰਾਜ ਕੋਲੇ ਜਾ ਕੇ ਮਾਰਦੇ ਉਹ ਵੀ ਮਾੜਿਆ। ਜੇ ਆਪਾਂ ਜਾਣਾ ਉਧਰ ਨੂੰ ਦੱਸਦੇ ਇੱਧਰ ਨੂੰ ਵੀ ਮਾੜਾ।
ਹਾਂਜੀ।
ਜੇ ਮਹਾਰਾਜ ਦੇ ਘਰ ਨੂੰ ਸੱਚੇ ਦਿਲੋਂ ਮੱਥਾ ਟੇਕੋ, ਸੱਚੇ ਦਿਲ ਦੀ ਕਮਾਈ ਹੋਈ ਜਾਂਦੀ ਹੈ ਸੱਚੀ।
ਹੁਣ ਕਈ ਭਰਾ ਕਹਿ ਦਿੰਦੇ ਆ ਜੀ ਬੱਕਰੀਆਂ ਵਾਲਿਆਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਲੰਘ ਜਾਂਦੀਆਂ ਵੀ ਉਵੇਂ ਹੀ ਉਹਨਾਂ ਦਾ ਘਰ-ਬਾਰ ਹੁੰਦਾ, ਕੋਈ ਆਮਦਨ ਨਹੀਂ ਹੁੰਦੀ, ਇਹ ਝੂਠ ਮਾਰਦੇ।
ਇਹ ਜੀ ਝੂਠਾਂ ਐ ਮਾਰਦੇ ਆ, ਹੁਣ ਜਿਹੜਾ ਵੱਡਾ ਹੁੰਦਾ ਉਹ ਨਿੱਕੇ ਦੇ ਪੈਰ ਨਹੀਂ ਲੱਗਣ ਦਿੰਦਾ, ਉਹ ਆਪਦੇ ਪੈਰਾਂ ਤੇ ਹੀ ਬੋਲੀ ਜਾਂਦਾ।
ਠੀਕ ਹੈ।
ਜਿਹੜਾ ਨਿੱਕਾ ਹੁੰਦਾ ਉਹਨੂੰ ਆਇਆ ਵੀ ਜਦੋਂ ਉਹਦੇ ਕੋਲ ਚਾਰ ਪੈਸੇ ਹੁੰਦਾ, ਉਹ ਕਹਿੰਦਾ ਯਾਰ ਆਪਾਂ ਤਾਂ ਰੋਟੀ ਵਧੀਆ ਖਾਂਦੇ ਹਾਂ, ਆਪਾਂ ਉਹ ਤੋਂ ਕੀ ਲੈਣਾ, ਤਕੜਾ ਹੋਊ ਆਪਦੇ ਘਰੇ ਹੋ।
ਹਾਂਜੀ ਹਾਂਜੀ। ਆ
ਕੋਈ ਵੀ ਇਨਸਾਨ ਆ, ਚਾਹੇ ਦਿਹਾੜੀਦਾਰ ਆ, ਚਾਹੇ ਕੋਈ ਬੰਦਾ ਰੋਟੀ ਖਾਂਦਾ ਭਰਾ, ਉਹ ਆਪਦੀ ਕਮਾ ਕੇ ਖਾਂਦਾ, ਕਿਵੇਂ ਖਾਂਦਾ ਰੋਟੀ ਖਾਂਦਾ, ਚੰਗਾ ਹੀ ਆ ਉਹ।
ਨਾਲ ਬੱਚੇ ਪਾਲਦਾ ਆਪਦੇ।
ਬੱਚੇ ਪਾਲਦਾ ਆਪਦੇ। ਹਾਂ,
ਤੇ ਸਾਰੀ ਦਿਹਾੜੀ ਜੀ ਤੁਰ ਫਿਰ ਕੇ ਇਹਨਾਂ ਨੂੰ ਚਾਰ ਕੇ ਲਿਜਾਂਦੇ ਆ ਕਰਮ ਵਾਲੀਆਂ ਨੂੰ, ਸੇਵਾ ਕਰਦੇ ਆ, ਫਿਰ ਰਾਤ ਨੂੰ ਨੀਂਦ ਤਾਂ ਪੂਰੀ ਵਧੀਆ ਆਉਂਦੀ ਹੋਊ।
ਨੀਂਦ ਤਾਂ ਜੀ ਤੜਕੇ ਦਿਨ ਚੜ੍ਹਦੇ ਤਾਂ ਹੀ ਸਾਨੂੰ ਪਤਾ ਲੱਗਦਾ ਵੀ ਹੁਣ ਦਿਨ ਚੜ੍ਹ ਗਿਆ, ਤਾਂ ਉੱਧਰੋਂ ਸਾਨੂੰ ਘਰ ਦੇ ਕਹਿੰਦੇ ਆ ਵੀ ਚਾਹ ਹੋਈ ਪਈ ਆ, ਤੁਸੀਂ ਪੀ ਲਓ।
ਹਾਂਜੀ।
ਅਸੀਂ ਫਿਰ ਉੱਠ ਕੇ ਮੂੰਹ ਹੱਥ ਧੋ ਕੇ ਕੁਰਲੀ ਕਾਲੀ ਕਰਕੇ ਚਾਹ ਪਾਣੀ ਪੀ ਕੇ ਫਿਰ ਜਿਹੜਾ ਇਹਨਾਂ ਦਾ ਦੁੱਧ ਦੱਧ ਹੁੰਦਾ ਉਹ ਕੱਢਣਾ ਚੋਣਾ ਹੁੰਦਾ, ਉਹ ਅਸੀਂ ਉੱਠ ਕੇ ਚਾਉਣੇ ਆ।
ਹੂੰ। ਠੀਕ ਹੈ।
ਉਦੋਂ ਬਾਅਦ ਇਹਨਾਂ ਥੱਲੇ ਮਾਂਜਾ ਮੂੰਜਾ ਜਿਹੜਾ ਮਾਰਨਾ ਹੁੰਦਾ ਉਹ ਮਾਰਦੇ ਹਾਂ ਅਸੀਂ।
ਉਹ ਠੀਕ ਹੈ।
ਹਾਂਜੀ।
ਅਤੇ ਕਈ ਵਾਰ ਜਿਵੇਂ ਗਰੀਬ ਗੁਰਬਿਆਂ ਦੇ ਜਾਂ ਕਿਸੇ ਦੇ ਵੀ ਲਾ ਲਓ, ਛੋਟੇ ਬੱਚੇ ਹੁੰਦੇ ਆ, ਉਹ ਵੀ ਦੁੱਧ ਲੈਣ ਆ ਜਾਂਦੇ ਹੋਣਗੇ ਹੈ ਨਾ ਜੀ।
ਦੁੱਧ ਜੀ ਜੇ ਜਦੋਂ ਕਿਸੇ ਔਖਾ ਜਾਂ ਕਿਸੇ ਦਾ ਜਵਾਕ ਹੈ ਬੱਚਾ, ਅਸੀਂ ਦੇ ਦਿੰਦੇ ਹਾਂ ਦੁੱਧ। ਜੇ ਉਹ ਕਹਿੰਦਾ ਵੀ ਉਹ ਦਰਸ਼ਨ ਚਾਚੇ ਕੋਲੇ ਜਾੜੋ, ਉਹ ਮੋਹਣੀ ਕੋਲੇ ਜਾ ਵੜੋ, ਮੋਹਣੀ ਕੋਲੇ ਮਿਲ ਜੂ। ਉਹ ਫਿਰ ਜਿੱਥੇ ਕਿਸੇ ਨੂੰ ਦੱਸ ਪੈਂਦੀ ਉੱਥੇ ਜਾ ਵੜਦਾ।
ਹੂੰ।
ਜੇ ਮੇਰੇ ਕੋਲੇ ਆ ਗਿਆ ਮੈਂ ਦੇ ਦੇਣਾ, ਜਿਹੋ ਜਿਹਾ ਦੁੱਧ ਹੈ ਇਹਦੇ ਕੋਲੇ ਜਾ ਵੜਿਆ ਇਹ ਦੇ ਦਿੰਦਾ।
ਹਾਂਜੀ।
ਦੁੱਧ ਤੋਂ ਇਹਨੇ ਵੀ ਨਹੀਂ ਮੋੜਿਆਗਾ, ਇਹ ਕਹਿੰਦਾ ਯਾਰ ਆਸ ਕਰਕੇ ਆਇਆ ਬੰਦਾ।
ਕਈ ਭਰਾ ਤਾਂ ਉਹ ਠੀਕ ਆ।
ਹੂੰ।
ਕਈ ਤਾਂ ਹੁਣ ਊਂ ਜੋ ਬੱਕਰੀਆਂ ਤੋਂ ਸੂਗ ਮੰਨਦੇ ਆ ਜੀ, ਅਤੇ
ਸੂਗ ਮੰਨੀ ਜਾਣ ਜੀ, ਜਦੋਂ ਦੁੱਧ ਤੇ ਛਿੱਲ ਘਟਦੇ ਆ, ਉਦੋਂ ਸੂਗ ਉਹਨਾਂ ਦੀ ਕਿੱਥੇ ਜਾਂਦੀ ਹੈ।
ਉਦੋਂ ਮਿੰਨਤਾਂ ਕਰ।
ਕਈ ਤਾਂ ਹੁਣ ਵੇਖੀਆਂ ਬੁੜੀਆਂ ਸਾਡੇ ਕੋਲ ਦੀ ਨੱਕ ਬੰਨ੍ਹ ਕੇ ਬੰਨ੍ਹ ਜਾਂਦੀਆਂ। ਮਹਾਰਾਜ ਨੇ ਆਖਿਆ ਦੁੱਧ ਤੇ ਪੁੱਤ ਤਾਂ ਕਿਸੇ ਨੇ ਨਿੰਦਿਆ ਹੀ ਨਹੀਂ।
ਹਾਂਜੀ ਹਾਂਜੀ।
ਸਾਧੂ ਸੰਤਾਂ ਨੇ ਕਿਹਾ ਦੁੱਧ ਪੁੱਤ ਨੂੰ ਜਿਹੜਾ ਨਿੰਦਾ ਜ਼ਿੰਦਗੀ ਤੇ ਉਹਦਾ ਕੀ ਫਾਇਦਾ ਆਉਣ ਦਾ।
ਆਹ ਠੀਕ ਆ।
ਦੁੱਧ ਪਰਮਾਤਮਾ ਦਾ ਦਿੱਤਾ, ਜਿਹੜੇ ਵੀ ਦੁੱਧ ਹੈ ਉਹ ਵੀ ਦੁੱਧ।
ਹਾਂਜੀ, ਤੇ ਜੋ ਡਾਕਟਰ ਫਿਰ ਕਹਿੰਦੇ ਆ ਵੀ ਬੱਕਰੀ ਦਾ ਦੁੱਧ ਪਿਆਓ ਜੇ ਬਚਣਾ,
ਹਾਂ, ਉਹ ਬੱਚੇ ਨੂੰ ਵੀ ਪਿਆਉਂਦੇ ਆ ਜੀ, ਜਿਹੜਾ ਡੱਬੇ 'ਚ ਰੱਖਦੇ ਆ ਉਹਨੂੰ ਵੀ ਪਿਆਉਂਦੇ ਆ, ਸਾਰਾ ਕੁਝ ਕਰਦੇ ਆ ਉਹ।
ਤੇ ਫਿਰ ਫੇਰ ਭੱਜਦੇ ਆ ਹਨਾ ਬੱਕਰੀਆਂ ਵਾਲੇ।
ਹਾਂ, ਫੇਰ ਬੱਕਰੀਆਂ ਵਾਲੇ ਯਾਦ ਆਉਂਦੇ ਆ। ਜਦੋਂ ਔਖਾ ਹੁੰਦਾ ਬੰਦਾ ਉਦੋਂ ਹੀ ਰੱਬ ਨੂੰ ਧਿਆਉਂਦਾ, ਉਦੋਂ ਹੀ ਬੱਕਰੀਆਂ ਵਾਲਿਆਂ ਨੂੰ ਧਿਆਉਂਦਾ।
ਸਹੀ ਗੱਲ ਆ ਜੀ ਹਨਾ।
ਹਾਂਜੀ।
ਤਾਂ ਲੋੜ ਪੈਣ ਤੇ ਹੀ ਆਉਂਦੇ ਆ।
ਹਾਂ, ਲੋੜ ਪੈਣ ਤੋਂ ਹੀ ਆਉਂਦਾ, ਕੋਈ ਆਉਂਦਾ ਉਦੋਂ ਉਹਨੂੰ ਕੋਈ ਮੁਸ਼ਕ ਨਹੀਂ ਮਾਰਦਾ ਹੁੰਦਾ, ਉਹੀ ਦੁੱਧ ਹੁੰਦਾ ਨਾ ਪੀ ਲੈਂਦਾ।
ਹੂੰ।
ਇੱਥੇ ਆਪਣੇ ਗ੍ਰੰਥੀ ਹੈ ਬਿੱਲੂ, ਕਹਿੰਦਾ ਜੀ ਦੁੱਧ 'ਚੋਂ ਮੁਸ਼ਕ ਤਾਂ ਨਹੀਂ ਆਉਂਦਾ?
ਆਹੋ ਠੀਕ।
ਮੈਂ ਕਿਹਾ ਵੀ ਤੂੰ ਆਹ ਗੱਲ ਕੀ ਕਹਿੰਦਾ, ਦੁੱਧ ਤਾਂ ਨਾ ਪੀ, ਉਹਦੇ ਸੈੱਲ ਘਟੇ ਵੇ ਸੀ।
ਹਾਂਜੀ।
ਉਹਨੇ ਚੱਲ ਮੈਂ ਦੂਜੇ ਦਿਨ ਇੱਕ ਦਿਨ ਪੀਤਾ, ਮੈਨੂੰ ਸੌ ਦਾ ਨੋਟ ਫੜਾ ਗਿਆ।
ਹਾਂਜੀ।
ਤੇ ਦੂਜੇ ਦਿਨ ਮੈਂ ਬੱਕਰੀਆਂ ਵੇਚ ਦਿੱਤੀਆਂ ਜੀ ਸਾਰੀਆਂ ਹੀ।
ਅੱਛਾ।
ਤੇ ਉਹ ਮੇਰੇ ਕੋਲੇ ਆਇਆ, ਮੈਂ ਕਿਹਾ ਵੀ ਆਪਦਾ ਨੋਟ ਲੈ ਜਾ ਤੂੰ। ਉਹ ਕਹਿੰਦਾ ਕਿਉਂ?
ਆਹ ਠੀਕ ਹੈ।
ਮੈਂ ਕਿਹਾ ਮੈਂ ਤਾਂ ਵੇਚ ਦਿੱਤੀਆਂ। ਉਹ ਜੀ ਮੈਨੂੰ ਆਇਆ, ਮੈਂ ਕਹਦੇ ਜਿੰਨਾ ਦੁੱਧ ਪੀ ਗਿਆ ਮੁੱਲ ਮੱਲੀ ਤੀਹ ਰੁਪਏ ਵੀ ਸੱਟ ਗਿਆ। ਮੈਂ ਕਿਹਾ ਮੈਂ ਨਹੀਂ ਲੈਣੇ। ਕਹਿੰਦਾ ਯਾਰ ਤੂੰ ਗੁੜ ਗੰਦੂ ਚਾਰਦੀ ਪੀ ਕੇ ਦੁੱਧ, ਕਹਿੰਦਾ ਮੁਸ਼ਕ ਤਾਂ ਆਉਂਦਾ ਨਹੀਂ, ਮੈਂ ਵਰਗਾ ਦੁੱਧ। ਮੈਂ ਕਿਹਾ ਦੁੱਧ ਤੇ ਪੁੱਤ ਕਿਸੇ ਨੇ ਨਿੰਦਿਆ ਨਹੀਂ, ਨਿੰਦੀ ਤਾਂ ਨਹੀਂ ਹੁੰਦਾ।
ਆਹ ਠੀਕ ਹੈ, ਹਾਂ।
ਗ੍ਰੰਥੀ ਸੀਗਾ ਬਿੱਲੂ।
ਹੁਣ ਅੱਜ ਵੀ ਆਪਾਂ ਚਾਹ ਪੀਤੀ ਆ ਜੀ, ਚਾਹ ਬ- ਮੱਝ ਦੇ ਦੁੱਧ ਨਾਲ ਵੀ ਸਵਾਦ ਬਣਦੀ ਆ।
ਇਹ ਤਾਂ ਜੀ ਫਿਰ ਆਈ ਆ, ਉਹ ਤਾਂ ਕਈ ਤਾਂ ਤਾਂਹੀਓ ਤਾਂ ਕਹਿੰਦੇ ਹੁੰਦੇ ਆ, ਦੁੱਧ ਤੇ ਪੁੱਤ ਨਿੰਦਣਾ ਨਹੀਂ ਚਾਹੀਦਾ। ਹੁਣ ਦੁੱਧ ਚਾਹ ਤਾਂ ਸਵਾਦ ਬਣਨੀ ਆ, ਜੇ ਤੂੰ ਚੰਗੀ ਚੀਜ਼ ਪਾਏਂਗਾ, ਚੰਗਾ ਰਾਸਣ ਪਾਏਂਗਾ, ਚੰਗਾ ਮਿੱਠਾ ਪਾਏਂਗਾ, ਚੰਗੀ ਬਾਲੇਗਾ, ਵਧੀਆ ਹੀ ਬਣੂ ਉਹ।
ਸਹੀ ਗੱਲ ਆ ਨਾ। ਵਧੀਆ ਹੀ ਬਣੂ, ਹਾਂਜੀ।
ਹਾਂਜੀ,
ਇਹ ਤਾਂ ਲੋਕਾਂ ਦੇ ਊਂ ਹੀ ਭਰਮ ਪਾਏ ਆ ਜੀ।
ਇਹ ਤਾਂ ਜੀ ਭਰਮ ਪਾਏ ਵੇ ਆ ਬਸ,
ਹਾਂਜੀ, ਬਸ ਤਕੜੇ ਬੰਦੇ ਨਖਰਾ ਕਰਦੇ ਆ।
ਨਖਰਾ ਕਰਦੇ ਆ। ਤੇ ਜਦੋਂ ਉਹਨਾਂ ਨੂੰ ਰੱਬ ਸ- ਉੱਥੇ ਲਿਆਉਂਦਾ, ਛਿੱਲ ਸੁੱਲ ਘੜਦੇ ਆ, ਉਦੋਂ ਫਿਰ ਸਾਰਾ ਕੁਝ ਭੁੱਲ ਜਾਂਦੇ ਆ ਉਹ।
ਹਾਂਜੀ, ਫੇਰ ਕਹਿੰਦੇ ਦਿਓ।
ਫਿਰ ਉਹਨਾਂ ਨੂੰ ਕੋਈ ਕਹਿਣ ਵਾਲਾ ਨਹੀਂ ਨਾ ਹੁੰਦਾ ਜੀ ਵੀ ਆਹ ਗੱਲ ਐ ਹੋ ਗਈ।
ਆਹੋ ਠੀਕ ਆ। ਚਲ ਆਪਾਂ ਫੇਰ ਵੀ ਸੋਚਦੇ ਹਾਂ ਚਲੋ ਬਈ।
ਆਪਾਂ ਕਹਿ ਦੇਣਾ ਜੀ ਕੋਈ ਨਹੀਂ, ਆਵੇ ਆਸਾ ਜਾਵੇ ਨਾ ਨਿਰਾਸਾ। ਜਿਹੜਾ ਬੰਦਾ ਆਸ ਕਰਕੇ ਆਉਂਦਾ ਨਾ, ਉਹਨੂੰ ਦੇਣਾ ਚਾਹੀਦਾ, ਥੋੜੇ ਤੋਂ ਥੋੜਾ ਦੇ ਦਿਓ, ਜੋ ਜਿਹਾ ਹੈਗਾ ਉਹਦਾ ਟਾਈਮ ਲੰਘਾਓ।
ਹਾਂ ਆ। ਉਹ ਠੀਕ ਹੈ।
ਆਪਣੇ ਪਿੰਡ 'ਚ ਹੀ ਦੋ ਤਿੰਨ ਬੰਦਿਆਂ ਨੂੰ ਮੈਂ ਦੁੱਧ ਪਿਆਇਆ, ਸੌਖਾ ਸੀਗਾ, ਮੈਨੂੰ ਕਹਿੰਦਾ ਦੁੱਧ ਪੀਣਾ, ਮੈਂ ਪੀ ਲਿਆ ਯਾਰ।
ਉਹ ਠੀਕ ਆ।
ਉਹਦੇ ਘਟ ਗਏ ਸੀ, ਘਟ ਜਾਂਦਾ ਜਦੋਂ ਘਟ ਜਾਂਦਾ ਬੰਦਾ ਉਦੋਂ ਭੱਜਦਾ।
ਹਾਂ, ਭੱਜਦਾ ਉਦੋਂ ਭੱਜਦਾ। ਇਹ ਤਾਂ ਥੋੜ੍ਹੇ ਦਿਨਾਂ 'ਚ ਹੀ ਸੈੱਲ ਪੂਰੇ ਹੋ ਜਾਂਦੇ ਇਹਦੇ ਹਨਾ।
ਹਾਂਜੀ ਹਾਂਜੀ, ਥੋੜੇ ਦਿਨਾਂ 'ਚ ਹੀ ਹੋ ਜਾਂਦੇ ਆ।
ਤੇ ਡਾਕਟਰੀ ਇਲਾਜ ਤਾਂ ਬਹੁਤ ਪੈਸੇ ਲੱਗ ਜਾਂਦੇ ਜੇ ਸੈੱਲ।
ਡਾਕਟਰੀ ਇਲਾਜ ਤਾਂ ਫਿਰ ਜੇ ਆਏ ਆ ਨਾ, ਫਿਰ ਆਪਾਂ ਭੱਜਦੇ ਤਾਂ ਹੈਗੇ, ਫਿਰ ਉਹ ਜੇ ਇਲਾਜ ਕਈ ਤਾਂ ਸਵਾਹ ਦੀ ਚੁੰਡੀ ਨਾਲ ਆਰਾਮ ਆ ਜਾਂਦਾ, ਕਈ ਨਹੀਂ ਆਉਂਦਾ ਹੀ ਨਹੀਂ।
ਹਾਂਜੀ, ਹਾਂ ਹਾਂ। ਬਾਕੀ ਉਹ ਫਿਰ ਆਪੋ ਆਪਣਾ ਕਰਮ ਵੀ ਹੈ ਨਾ।
ਆਪੋ ਆਪਣਾ ਕਰਮ ਆ, ਬਾਕੀ ਪਰਮਾਤਮਾ ਨੇ ਜਿੱਥੇ ਰੱਖੇ ਉੱਥੇ ਹੀ ਰਹਿਣਾ ਪੈਂਦਾ।